ਤੋਂ ਹੁਣ ਐ ਪ੍ਰਤੀਤ ਹੋਣ ਲੱਗ ਗਿਆ ਕਿ ਬੀਜੇਪੀ ਛੱਡਣ ਦੀ ਤਿਆਰੀ ਹੋ ਸਕਦੀ ਹੈ।
ਨਹੀਂ, ਤਿਆਰੀ ਕੀ ਹੋ ਸਕਦੀ? ਉਹਨਾਂ ਨੇ ਬੀਜੇਪੀ ਲਗਭਗ ਲਗਭਗ ਛੱਡ ਹੀ ਦਿੱਤੀ ਹੈ। ਜੇ ਮੈਂ ਦੇਖਾਂ ਕਿ ਪੰਚਾਇਤੀ ਚੋਣਾਂ, ਮੈਨੂੰ ਤਾਂ ਨਜ਼ਰ ਨਹੀਂ ਆ ਰਹੇ ਜਾਖੜ ਸਾਹਿਬ ਕਿੱਥੇ ਆ। ਦੇਖੋ, ਸਾਰੀਆਂ ਖਬਰਾਂ ਛਪੀਆਂ ਵੀ ਔਰ ਇੰਟਰਵਿਊ ਵੀ ਹੋਈਆਂ ਕਿ ਜਾਖੜ ਨੇ ਅਸਤੀਫਾ ਦੇ ਦਿੱਤਾ। ਨੈਸ਼ਨਲ ਚੈਨਲਾਂ 'ਤੇ ਵੀ ਚੱਲੀਆਂ। ਮੈਨੂੰ ਲੱਗਦਾ ਸੁਨੀਲ ਜਾਖੜ ਨੇ ਖੰਡਨ ਨਹੀਂ ਕੀਤਾ, ਤੇ ਜੇ ਨਹੀਂ ਅਸਤੀਫਾ ਦਿੱਤਾ ਸੀ ਖੰਡਨ ਕਰ ਦਿੰਦੇ। ਹੁਣ ਜਾਖੜ ਨੂੰ ਲੋਕਾਂ ਨੇ ਸਵਾਲ ਤਾਂ ਪੁੱਛਣਾ ਨਾ, ਜਾਖੜ ਸਾਹਿਬ ਤੁਸੀਂ ਤਾਂ ਪੰਜਾਬ ਦਾ ਪੁੱਤ ਕਹਿੰਦੇ ਸੀ, ਕਿੱਥੇ ਪੰਜਾਬ ਦੀ ਰਾਜਧਾਨੀ? ਸਿਆਸੀਕਰਨ ਤਾਂ ਉਸ ਤੋਂ ਬਾਅਦ ਸ਼ੁਰੂ ਹੋਏ ਜਦੋਂ ਰਵਨੀਤ ਬਿੱਟੂ ਨੂੰ ਕੇਂਦਰ ਦਾ ਮੰਤਰੀ ਬਣਾਇਆ ਗਿਆ। ਜਾਖੜ ਸਾਹਿਬ ਨਾਲ ਕਮਿਟਮੈਂਟ ਹੋਈਆਂ ਸੀ ਕਿ ਇਹਨਾਂ ਨੂੰ ਸੂਬੇ ਦਾ ਪ੍ਰਧਾਨ ਦੇ ਨਾਲ ਨਾਲ ਰਾਜ ਸਭਾ ਦਿੱਤੀ ਜਾਊਗੀ, ਲੇਕਿਨ ਰਾਜ ਸਭਾ ਹਰਿਆਣਾ ਤੇ ਰਾਜਸਥਾਨ ਦੀਆਂ ਜਿੰਨੀਆਂ ਸੀਟਾਂ ਸੀ ਉਹ ਸਾਰੀਆਂ ਉਹਨਾਂ ਨੇ ਜਾਖੜ ਸਾਹਿਬ ਨੂੰ ਨਹੀਂ ਦਿੱਤੀਆਂ, ਉਹਨਾਂ ਦੀ ਚੋਣਾਂ ਹੋ ਗਈਆਂ। ਹੁਣ ਜਾਖੜ ਸਾਹਿਬ ਨੂੰ ਦਿਖਦਾ ਪਿਆ ਅੱਗੇ ਮੈਨੂੰ ਮਿਲਣਾ ਕੁਛ ਨਹੀਂ। ਆਰ ਐਸ ਐਸ ਨੂੰ ਆਪਣਾ ਗਮ ਹੈਗਾ ਕਿ ਜਾਖੜ ਨੇ ਇੱਕ ਵਾਰ ਓਪਨ ਕਿਹਾ ਹੋਇਆ ਵੀ ਆਰ ਐਸ ਐਸ ਇੱਕ ਫਿਰਕਾ ਪ੍ਰਸਤ ਪਾਰਟੀ ਹੈ, ਦੇਸ਼ 'ਚ ਦੰਗੇ ਕਰਵਾਉਂਦੀ ਹੈ।
ਕਿਤੇ ਐ ਤਾਂ ਨਹੀਂ ਹੋ ਜਾਊਗਾ ਕਿ ਜਿਹੜੀ ਪ੍ਰਧਾਨਗੀ ਹੈ ਉਹ ਰਵਨੀਤ ਬਿੱਟੂ ਕੋਲ ਪਹੁੰਚ ਜਾਵੇ ਸੁਨੀਲ ਜਾਖੜ ਦੀ ਥਾਂ?
ਇਹ ਹੁਣ ਦੇਖੋ ਕਿਸਾਨ ਜੇ ਬੈਠੇ ਸ਼ੰਭੂ ਬਾਰਡਰ ਤੇ, ਜਾਖੜ ਕੀ ਜਵਾਬ ਦੇਵੇ ਵਿਚਾਰੇ, ਕੀ ਜਵਾਬ ਦੇਣ ਯਾਰ।
ਸੁਨੀਲ ਜਾਖੜ ਦਾ ਅਗਲਾ ਕਦਮ ਕੀ ਹੈ, ਇਸ ਉੱਤੇ ਚਰਚਾ ਹਰ ਕਿਸੇ ਦੀ ਬਣੀ ਹੋਈ ਹੈ। ਹਰ ਕੋਈ ਇਹ ਜਾਣਨਾ ਚਾਹੁੰਦਾ ਹੈ, ਹਰ ਕੋਈ ਇਹ ਭਾਂਪਣਾ ਚਾਹੁੰਦਾ ਹੈ ਕਿ ਆਖਿਰ ਜਾਖੜ ਕੀ ਕਰਨ ਵਾਲੇ ਨੇ। ਹਾਲਾਂਕਿ ਅਜੇ ਤੱਕ ਸਿਰਫ ਇੱਕ ਟਵੀਟ ਜਿਹੜਾ ਉਹਨਾਂ ਦੇ ਭਰਾ ਸੰਦੀਪ ਜਾਖੜ ਨੇ ਸਾਂਝਾ ਕੀਤਾ ਹੈ, ਉਹਦੇ ਵਿੱਚ ਇੱਕ ਸ਼ੇਰੋ ਸ਼ਾਇਰੀ ਲਿਖੀ ਹੋਈ ਹੈ, ਜਿਸ ਨੂੰ ਲੈ ਕੇ ਹੁਣ ਮਸਲੇ ਵੱਖਰੇ ਪੱਧਰ ਦੇ ਉੱਤੇ ਵਾਚੇ ਜਾ ਰਹੇ ਨੇ। ਖਾਸ ਕਰਕੇ ਸੁਨੀਲ ਜਾਖੜ ਦਾ ਆਉਣ ਵਾਲਾ ਪਲਾਨ ਕੀ ਹੈ, ਕੀ ਸਿਰਫ ਇਹ ਇੱਕ ਬਿਆਨਬਾਜ਼ੀ, ਇੱਕ ਟਿੱਪਣੀ ਤੱਕ ਸੀਮਿਤ ਰਹੇਗਾ, ਜਾਂ ਫਿਰ ਜਿਵੇਂ ਪਹਿਲਾਂ ਅਸਤੀਫਾ ਦੇਣ ਦੀ ਗੱਲ ਚੱਲੀ ਸੀ ਉਹ ਅਸਤੀਫਾ ਦੇ ਦਿੱਤਾ ਜਾਵੇਗਾ, ਕਿਸ ਆਧਾਰ ਤੇ ਦਿੱਤਾ ਜਾਵੇਗਾ, ਕਿੰਨੀ ਇੰਟੈਂਸਿਟੀ ਨਾਲ ਦਿੱਤਾ ਜਾਵੇਗਾ, ਕੀ ਪਾਰਟੀ ਹੀ ਛੱਡ ਦਿੱਤੀ ਜਾਵੇਗੀ ਜਾਂ ਫਿਰ ਕੋਈ ਹੋਰ ਪਲਾਨ ਸੁਨੀਲ ਜਾਖੜ ਦਾ ਹੈਗਾ। ਕਾਫੀ ਦਿਨਾਂ ਤੋਂ ਚਰਚਾ ਚੱਲਦੀ ਪਈ ਸੀ ਸੁਨੀਲ ਜਾਖੜ ਬੀਜੇਪੀ ਛੱਡ ਸਕਦੇ ਨੇ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਉਹਨਾਂ ਦੇ ਪੀਏ ਦੇ ਵੱਲੋਂ ਜੋ ਗੱਲਾਂ ਕਹੀਆਂ ਗਈਆਂ ਹਰ ਕਿਸੇ ਨੇ ਸੁਣੀਆਂ, ਪਰ ਹੁਣ ਆ ਕੇ ਸੁਨੀਲ ਜਾਖੜ ਫਿਰ ਇੱਕ ਇਹੋ ਜਿਹੀ ਗੱਲ ਕਰ ਗਏ, ਇੱਕ ਇਹੋ ਜਿਹਾ ਸ਼ੇਰ ਬੋਲ ਗਏ, ਜਿਸ ਤੋਂ ਬਾਅਦ ਹੁਣ ਇਹ ਸੰਸੇ ਬਣੇ ਹੋਏ ਆ ਕਿ ਕੀ ਆਉਂਦੇ ਦਿਨਾਂ ਦੇ ਵਿੱਚ ਸੁਨੀਲ ਜਾਖੜ ਬੀਜੇਪੀ ਛੱਡ ਰਹੇ ਨੇ। ਖੈਰ, ਕੀ ਕੁਝ ਹੋ ਰਿਹਾ, ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਜਾਖੜ ਸਾਹਿਬ ਨੇ ਇੱਕ ਸ਼ੇਰੋ ਸ਼ਾਇਰੀ ਦੇ ਅੰਦਾਜ਼ ਦੇ ਵਿੱਚ ਇੱਕ ਗੱਲ ਆਖ ਦਿੱਤੀ। ਆਮ ਤੌਰ ਤੇ ਸ਼ੇਰ ਤਾਂ ਉਹ ਵਾਹਵਾ ਬੋਲਦੇ ਨੇ, ਇਹ ਐਤਕੀ ਵੀ ਬੋਲ ਦਿੱਤਾ। ਉਹ ਤੋਂ ਹੁਣ ਐ ਪ੍ਰਤੀਤ ਹੋਣ ਲੱਗ ਗਿਆ ਕਿ ਬੀਜੇਪੀ ਛੱਡਣ ਦੀ ਤਿਆਰੀ ਹੋ ਸਕਦੀ ਹੈ। ਤੁਹਾਨੂੰ ਕੀ ਲੱਗਦਾ ਕਿ ਐ ਹੈਗੇ ਕੋਈ ਹਾਲਾਤ?
ਨਹੀਂ, ਤਿਆਰੀ ਕੀ ਹੋ ਸਕਦੀ? ਉਹਨਾਂ ਨੇ ਬੀਜੇਪੀ ਲਗਭਗ ਲਗਭਗ ਛੱਡ ਹੀ ਦਿੱਤੀ ਹੈ। ਜੇ ਮੈਂ ਦੇਖਾਂ ਕਿ ਪੰਚਾਇਤੀ ਚੋਣਾਂ, ਮੈਨੂੰ ਤਾਂ ਨਜ਼ਰ ਨਹੀਂ ਆ ਰਹੇ ਜਾਖੜ ਸਾਹਿਬ ਕਿੱਥੇ ਆ। ਜੇ ਮੈਂ ਕਹਾਂ ਹਰਿਆਣੇ ਦੀਆਂ ਚੋਣਾਂ ਜਿੱਥੇ ਬੀਜੇਪੀ ਦੀ ਤਾਕਤ ਲੱਗੀ ਰਹੀ ਹੈ, ਆ ਕੱਲ੍ਹ ਚੋਣ ਪ੍ਰਚਾਰ ਖਤਮ ਵੀ ਹੋ ਗਿਆ, ਜਾਖੜ ਨਹੀਂ ਗਏ। ਪੰਜਾਬ ਤੋਂ ਬਥੇਰੇ ਲੀਡਰ ਗਏ ਨੇ। ਪੰਜਾਬ ਤੋਂ ਜਲੰਧਰ ਤੋਂ ਅਨਿਲ ਸੱਚਰ ਗਏ ਨੇ, ਮਨਜੀਤ ਸਿੰਘ ਰਾਏ ਗਏ ਨੇ, ਸੁਖਮਿੰਦਰ ਸਿੰਘ ਗਰੇਵਾਲ ਗਏ ਨੇ, ਦਿਆਲ ਸਿੰਘ ਸੋਢੀ ਗਏ ਨੇ। ਬੜੇ ਲੀਡਰ ਹਰਿਆਣੇ ਦੇ ਵਿੱਚ ਜਾ ਕੇ ਪ੍ਰਚਾਰ ਕਰਕੇ ਆਏ ਨੇ, ਲੇਕਿਨ ਜਾਖੜ ਸਾਹਿਬ ਨਹੀਂ ਗਏ। ਅਤੇ ਇਸ ਦਾ ਮਤਲਬ ਕਿਤੇ ਨਾ ਕਿਤੇ ਤਾਂ ਪਾਰਟੀ ਨਾਲ ਜੁੜੀਆਂ ਉਹ ਇਹਨਾਂ ਦੇ ਨਾਰਾਜ਼ਗੀਆਂ ਉਹ ਤਾਂ ਸਾਫ਼ ਹੀ ਆ। ਫਿਰ ਦੇਖੋ, ਸਾਰੀਆਂ ਖਬਰਾਂ ਛਪੀਆਂ ਵੀ ਔਰ ਇੰਟਰਵਿਊ ਵੀ ਹੋਈਆਂ ਕਿ ਜਾਖੜ ਨੇ ਅਸਤੀਫਾ ਦੇ ਦਿੱਤਾ। ਨੈਸ਼ਨਲ ਚੈਨਲਾਂ 'ਤੇ ਵੀ ਚੱਲੀਆਂ। ਮੈਨੂੰ ਲੱਗਦਾ ਸੁਨੀਲ ਜਾਖੜ ਨੇ ਖੰਡਨ ਨਹੀਂ ਕੀਤਾ, ਅਤੇ ਜੇ ਨਹੀਂ ਅਸਤੀਫਾ ਦਿੱਤਾ ਸੀ ਖੰਡਨ ਕਰ ਦਿੰਦੇ, ਬਾਈ ਇਹ ਖਬਰਾਂ ਗਲਤ ਚਲਾਈਆਂ। ਅਤੇ ਖੰਡਨ ਕਿਹਨੇ ਕੀਤਾ? ਪਾਰਟੀ ਦੇ ਜਨਰਲ ਸਕੱਤਰ ਅਨਿਲ ਸਰੀਨ ਨੇ। ਉਹਦੇ ਖੰਡਨ ਨਾਲ ਕਿਸੇ ਨੇ ਕੀ ਲੈਣਾ? ਜਾਖੜ, ਸੁਨੀਲ ਜਾਖੜ ਪੰਜਾਬ ਦੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨੇ। ਉਹ ਦੋ ਮਿੰਟ ਦੇ ਵਿੱਚ ਟਵੀਟ ਹੀ ਕਰ ਦਿੰਦੇ। ਅੱਜ ਕੱਲ੍ਹ ਤਾਂ ਜ਼ਮਾਨਾ ਹੀ ਟਵੀਟ ਦਾ, ਟਵੀਟ ਕਰ ਦਿੰਦੇ ਮੈਂ ਬੀਜੇਪੀ ਦਾ ਪ੍ਰੈਜ਼ੀਡੈਂਟ ਹਾਂ, ਵਿਰੋਧੀਆਂ ਦੀਆਂ ਖਬਰਾਂ। ਨਹੀਂ ਕੀਤਾ ਉਹਨਾਂ ਨੇ। ਸੋ ਜਾਖੜ ਪਤਾ ਕੀ ਹੈ, ਦੇਖੋ ਧਿਆਨ ਨਾਲ ਸਾਹਿਬ ਸਿੰਘ ਜੀ ਗੱਲ ਨੂੰ ਸਮਝੋ ਅਤੇ ਸਮਝਣ ਵਾਲੀ ਗੱਲ ਕਰੋ। ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਚਾਹੁੰਦੀ ਹੈ ਕਿ ਸਾਡੀ ਸਰਕਾਰ ਬਣੇ, ਲੇਕਿਨ ਉਹਨਾਂ ਨੂੰ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਲਈ ਪੰਜਾਬ ਦੇ ਸੱਭਿਆਚਾਰ, ਪੰਜਾਬ ਦੀ ਸੰਸਕ੍ਰਿਤੀ, ਪੰਜਾਬ ਦੀ ਭਾਸ਼ਾ, ਪੰਜਾਬ ਦਾ ਵਿਰਸਾ, ਪੰਜਾਬ ਦੀ ਵਿਰਾਸਤ, ਇਹ ਸਾਰਿਆਂ ਦੇ ਨਾਲ ਉਸ ਟੱਚ ਹੋ ਕੇ ਉਹਨਾਂ ਲੀਡਰਾਂ ਨੂੰ ਅੱਗੇ ਲਿਆਉਣਾ ਪਏਗਾ ਜਿਹੜੇ ਇਸ ਸੱਭਿਆਚਾਰ ਸੰਸਕ੍ਰਿਤੀ ਦੇ ਪਹਿਰੇਦਾਰ ਹੈ, ਪੰਜਾਬ ਦੀਆਂ ਸਮੱਸਿਆਵਾਂ ਨੂੰ ਜਾਣਦੇ ਆ। ਯਾਰ ਮੈਂ ਇੱਕ ਗੱਲ ਦੱਸੋ, ਪੰਜਾਬ ਦੇ ਵਿੱਚ ਇਕੱਲੇ ਸਿੱਖ ਤਾਂ ਰਹਿੰਦੇ ਨਹੀਂ ਆ, ਹਿੰਦੂ ਵੀ ਰਹਿੰਦੇ ਆ। ਮੈਂ ਵੀ ਹਿੰਦੂ ਹਾਂ, ਤੁਸੀਂ ਸਿੱਖ ਹੋ, ਸਾਡੀ ਭਾਈਚਾਰਕ ਸਾਂਝ ਅਸੀਂ ਰਹਿੰਦੇ ਹਾਂ। ਕੀ ਪੰਜਾਬ ਦੀ ਰਾਜਧਾਨੀ ਇਕੱਲੀ ਸਿੱਖਾਂ ਨੂੰ ਚਾਹੀਦੀ ਆ, ਹਿੰਦੂਆਂ ਨੂੰ ਨਹੀਂ ਚਾਹੀਦੀ? ਅਸੀਂ ਨਹੀਂ ਚਾਹੁੰਦੇ ਕਿ ਮੇਰਾ ਮੇਰਾ ਨਹੀਂ ਕਰਦਾ ਕਿ ਮੇਰਾ ਇੱਕ ਮੇਰੇ ਜਨਮ ਤੋਂ ਪਹਿਲਾਂ ਦੀ ਰਾਜਧਾਨੀ ਗਈ ਹੋਈ ਹੈ, ਮੇਰੇ ਜਿੰਦੇ ਜੀ ਰਾਜਧਾਨੀ ਆ ਜਾਏ ਪੰਜਾਬ ਨੂੰ। ਮੇਰਾ ਦਿਲ ਨਹੀਂ ਕਰਦਾ, ਮੇਰਾ ਚਿੱਤ ਨਹੀਂ ਕਰਦਾ। ਫਿਰ ਇਹ ਦੱਸੋ, ਜੇ ਆਪਾਂ ਇਹ ਗੱਲ ਕਰੀਏ ਕਿ ਯਾਰ ਇਹਨੂੰ ਰਾਜਧਾਨੀ ਨਾ ਦਿਓ, ਦੱਸੋ ਹਿੰਦੁਸਤਾਨ 'ਚ ਕਿਹੜਾ ਸੂਬਾ ਜਿਹਦੇ ਕੋਲ ਰਾਜਧਾਨੀ ਨਹੀਂ ਹੈਗੀ? ਅਤੇ ਪੰਜਾਬ ਆਪਣੀ ਰਾਜਧਾਨੀ ਲਈ ਹੀ ਹਜੇ ਚੌਂਕ ਦੇ ਵਿੱਚ ਖੜ੍ਹਾ। ਉਹ ਯਾਰ ਇੰਨਾ ਥੋੜ੍ਹਾ ਨਾ ਕਿਸੇ ਨਾਲ ਕਰ ਸਕਦੇ ਹਾਂ। ਸਰਕਾਰਾਂ ਕਾਂਗਰਸ ਵੀ ਆਈ ਚਲੀ ਗਈ, ਅਕਾਲੀ ਦਲ ਦੀ ਵੀ ਹਕੂਮਤ ਰਹੀ ਦਿੱਲੀ ਦੇ ਵਿੱਚ, ਭਾਈਵਾਲ 'ਚ ਹਕੂਮਤ ਰਹੇ, ਉਹ ਵੀ ਚਲੇ ਗਏ। ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਆਈ, ਉਹ ਵੀ ਚਲੀ ਗਈ। ਭਾਰਤੀ ਜਨਤਾ ਪਾਰਟੀ ਦੀ ਹੁਣ ਹੁਣ ਜਾਖੜ ਨੂੰ ਲੋਕਾਂ ਨੇ ਸਵਾਲ ਤਾਂ ਪੁੱਛਣਾ ਨਾ, ਜਾਖੜ ਸਾਹਿਬ ਤੁਸੀਂ ਤਾਂ ਪੰਜਾਬ ਦਾ ਪੁੱਤ ਕਹਿੰਦੇ ਸੀ, ਕਿੱਥੇ ਪੰਜਾਬ ਦੀ ਰਾਜਧਾਨੀ? ਦੱਸੋ ਪੰਜਾਬ ਕੀ ਜਵਾਬ ਆ ਉਹਨਾਂ ਕੋਲ? ਪੰਜਾਬ ਦੇ ਵਿੱਚ ਪੱਚੀ ਲੱਖ ਨੌਜਵਾਨ ਬੇਰੁਜ਼ਗਾਰ ਹੈ ਅਤੇ ਨੌਕਰੀਆਂ ਸਿਰਫ ਉਨਤਾਲੀ ਹਜ਼ਾਰ ਇੱਕ ਸੌ ਚਾਲੀ ਹੈ। ਕਿੱਥੇ ਪੱਚੀ ਲੱਖ? ਪੱਚੀ ਲੱਖ ਦੇ ਵਿੱਚੋਂ ਅੱਸੀ ਪਰਸੈਂਟ ਬੰਦੇ ਉਹ ਹੈ ਜਿਹੜੇ ਵੈਲ ਐਜੂਕੇਟਿਡ ਆ।
ਤੇ ਫਿਰ ਦੱਸੋ, ਇਹਨਾਂ ਪੁੱਛਣਾ ਨਹੀਂ ਨੌਜਵਾਨਾਂ ਨੇ ਸਾਡੀ ਨੌਕਰੀ ਕਿੱਥੇ ਆ? ਬਾਹਰਲੇ ਮੁਲਕਾਂ ਨੇ ਤਾਂ ਹੁਣ ਹਾਲਾਤ ਕੀ ਕਰ ਛੱਡੇ? ਆਸਟ੍ਰੇਲੀਆ ਦਾ ਵੀਜ਼ਾ ਬੰਦ ਹੋਇਆ ਪਿਆ, ਕੈਨੇਡਾ 'ਚ ਹਾਲ ਬੇਹਾਲ ਹੈ। ਕੈਨੇਡਾ 'ਚ ਜਿਹੜੀ ਹੈ ਬੇਰੁਜ਼ਗਾਰੀ ਦੀ ਦਰ ਉੱਦਾਂ ਹੀ ਵਧੀ ਪੜੀ ਆ। ਆ ਕੱਲ੍ਹ ਮੈਂ ਇੱਕ ਵੀਡੀਓ ਦੇਖਦਾ ਪਿਆ ਸੀ, ਕੈਨੇਡਾ ਦੇ ਵਿੱਚ ਇੱਕ ਰੈਸਟੋਰੈਂਟ 'ਚ ਵੇਟਰ ਦੀ ਨੌਕਰੀ ਨਿਕਲੀ ਹੈ ਅਤੇ ਲੰਬੀ ਲਾਈਨ ਲੱਗੀ ਪਈ ਆ। ਕ੍ਰਾਈਮ ਰੇਟ ਉੱਥੇ ਵਧਿਆ ਪਿਆ ਵਾ, ਉੱਥੇ ਜਿਹੜੀਆਂ ਐਕਸਟੋਰਸ਼ਨ, ਰੰਗਦਾਰੀ ਆ, ਉਹ ਆਮ ਹੋ ਗਈ ਆ। ਅਤੇ ਇਹਦੇ ਨਾਲ ਉੱਥੇ ਨੌਜਵਾਨ ਹੁਣ ਜਾ ਕੇ ਰਾਜੀ ਨਹੀਂ ਆ, ਕਿਉਂਕਿ ਉੱਥੇ ਕੰਮ ਹੈ ਨਹੀਂ ਗਾ, ਕਿਰਾਏ ਵੱਧ ਗਏ ਨੇ, ਬੈਂਕ ਦਾ ਇੰਟਰਸਟ ਸੈਵਨ ਪੁਆਇੰਟ ਫਾਈਵ percent ਹੋ ਗਿਆ। ਰਾਇਲ ਬੈਂਕ ਆਫ ਕੈਨੇਡਾ ਨੇ ਆਪਣਾ ਇੰਟਰਸਟ ਰੇਟ ਵਧਾ ਕੇ ਸੈਵਨ ਪੁਆਇੰਟ ਫਾਈਵ ਕਰਤਾ। ਮਹਿੰਗਾਈ ਹੋ ਗਈ ਹੈ ਉਹਦੇ ਨਾਲ, ਘਰਾਂ ਦੇ ਕਿਰਾਏ ਵੱਧ ਗਏ ਨੇ, ਘਰ ਦੀ ਕਿਸ਼ਤ ਵੱਧ ਗਈ ਹੈ, ਕਿਹੜਾ ਬੰਦਾ ਉੱਥੇ ਜਾਊਗਾ? ਅਤੇ ਹਾਲਾਤ ਕੀ ਨੇ? ਹਾਲਾਤ ਫਿਰ ਇਹ ਹੈ ਕਿ ਪੰਜਾਬ 'ਚ ਮੁੜ ਕੇ ਆਪਾਂ ਪੰਜਾਬ ਨੂੰ ਆਪਾਂ ਸੰਭਾਲੀਏ ਅਤੇ ਪੰਜਾਬ ਵੱਲ ਤੁਰੀਏ। ਲੇਕਿਨ ਜਦੋਂ ਪੰਜਾਬ 'ਚ ਅੱਗੋਂ ਨੌਕਰੀਆਂ ਹੈ ਨਹੀਂ, ਪੜ੍ਹ ਕੇ ਕੀ ਕਰੋਗੇ? ਠੀਕ ਹੈ ਨਾ? ਅਤੇ ਇਹ ਗੱਲਾਂ ਨੂੰ ਜਿਹੜੀਆਂ ਹੁਣ ਜਾਖੜ ਸਾਹਿਬ ਨੂੰ ਇਹ ਚੀਜ਼ਾਂ ਦੇ ਜਵਾਬ ਤਾਂ ਦੇਣੇ ਪੈਣੇ ਆ ਨਾ। ਅਤੇ ਜਾਖੜ ਕੋਲ ਜਵਾਬ ਤੁਸੀਂ ਵੀ ਮੰਗਣਾ ਅਤੇ ਮੈਂ ਵੀ ਮੰਗਣਾ। ਅਤੇ ਜਾਖੜ ਸਾਹਿਬ ਕੋਲ ਜਵਾਬ ਕੀ ਹੈ ਜਿਹੜਾ ਇੰਨੇ ਸਾਲ ਇਹੀ ਪੰਜਾਬ ਲਈ ਰੌਲਾ ਪਾਉਂਦੇ ਆ? ਉਹ ਖੈਰ, ਕਹਿਣ ਦਾ ਮੇਰਾ ਮਕਸਦ ਹੈਗਾ ਕਿ ਇਕੱਲਾ ਸਮੱਸਿਆਵਾਂ ਜਿਹੜੀਆਂ ਨਾ, ਜਾਖੜ ਸਾਹਿਬ ਨੂੰ ਇੱਥੇ ਦੀਆਂ ਸਮੱਸਿਆਵਾਂ ਪੰਜਾਬ ਦੀਆਂ ਪਤਾ, ਪੰਜਾਬ ਦੇ ਪਾਣੀ ਬਾਰੇ ਪਤਾ ਕਿ ਪੰਜਾਬ ਦਾ ਪਾਣੀ ਚਾਰ ਸੌ ਸਾਢੇ ਚਾਰ ਸੌ ਫੁੱਟ ਡੂੰਘਾ ਚਲਾ ਗਿਆ। ਹੁਣ ਬੋਰ ਕਰਾਉਣਾ ਹੋਵੇ ਚਾਰ ਸੌ ਫੁੱਟ ਤੋਂ ਥੱਲੇ ਜਾਣਾ ਪੈਂਦਾ। ਸਾਹਮਣੇ ਮੈਂ ਤਾਂ ਤੀਹ ਤੀਹ ਫੁੱਟ 'ਤੇ ਬੋਰ ਦੇਖਦਾ ਰਿਹਾ। ਅਤੇ ਪੰਜਾਬ 'ਚ ਪਾਣੀ ਹੋਰ ਪੰਦਰਾਂ ਵੀਹਾਂ ਸਾਲਾਂ ਨੂੰ ਕਿੱਥੋਂ ਲਿਆਉਣਾ ਵਾ? ਪੰਜਾਬ ਝੋਨੇ ਦੇ ਹੱਥ ਹੇਠਾਂ ਹੀ ਦੱਬੀ ਜਾਂਦਾ ਪਿਆ ਵਾ, ਪਾਣੀ ਸਾਰਾ ਝੋਨੇ ਨੂੰ ਅਸੀਂ ਦੇਈ ਜਾਂਦੇ ਪਏ ਹਾਂ। ਫਿਰ ਪੰਜਾਬ 'ਚ ਅਸੀਂ ਪੈਸਟੀਸਾਈਡ ਆ, ਮੈਂ ਹੁਣ ਕੱਲ੍ਹ ਪਰਸੋਂ ਇੱਕ ਰਿਪੋਰਟ ਦੇਖ ਰਿਹਾ ਸੀ, ਪੰਜਾਬ 'ਚ ਡੀ ਏ ਪੀ ਔਰ ਯੂਰੀਆ ਇਹਦੀ ਖਪਤ ਡਬਲ ਹੋ ਗਈ ਆ। ਐਗਰੀਕਲਚਰ ਰਕਬਾ ਉਨਾ ਹੀ ਆ, ਇੱਕ ਸੌ ਪਚਾਸੀ ਲੱਖ ਟਨ ਜਿਹੜਾ ਉਹੀ ਆਉਣਾ ਵਾ, ਜਿਹੜਾ ਝੋਨਾ ਆਉਣਾ, ਲੇਕਿਨ ਇਹਦੀ ਬਣਾਉਣ ਲਈ ਜਿੰਨੀ ਪਿੱਛੇ ਯੂਰੀਆ ਔਰ ਡੀ ਏ ਪੀ ਲੱਗਦੀ ਸੀ ਉਹ ਡਬਲ ਹੋ ਗਈ ਹੈ। ਇਹਦਾ ਮਤਲਬ ਅਸੀਂ ਉਹਨੂੰ ਫਸਲਾਂ ਨੂੰ ਵਧਾਉਣ ਲਈ ਖਾਦ ਦਾ ਜ਼ਿਆਦਾ ਪਾ ਰਹੇ ਹਾਂ ਅਤੇ ਉਹ ਪਾ ਰਹੇ ਹਾਂ, ਉਹਦੇ ਨਾਲ ਕੈਂਸਰ ਵੱਧ ਰਿਹਾ। ਇਹ ਚੀਜ਼ਾਂ ਹੁਣ ਕੌਣ ਜਵਾਬ ਦਊਗਾ? ਪੰਜਾਬ 'ਚ ਕੈਂਸਰ ਵੱਧਦਾ ਪਿਆ, ਪੰਜਾਬ ਦਾ ਬੁੱਢਾ ਨਾਲਾ ਤਾਂ ਇੰਨਾ ਕੁ ਸਾਫ਼ ਨਹੀਂ ਹੋਇਆ, ਇਹਦਾ ਜਵਾਬ ਕੌਣ ਦਊਗਾ? ਅਸੀਂ ਵਾਤਾਵਰਨ ਦੀ ਦੇਖਭਾਲ ਨਹੀਂ ਕਰ ਰਹੇ ਹਾਂ, ਅਸੀਂ ਵਾਤਾਵਰਨ ਜਿਹੜੀ ਉਹਦੀ ਦੇਖਭਾਲ ਨਹੀਂ ਕਰ ਰਹੇ ਹਾਂ। ਪੰਜਾਬ ਦੇ ਪਾਣੀ ਨੂੰ ਲੈ ਕੇ ਰੌਲਾ ਪਿਆ ਹੋਇਆ, ਚੰਡੀਗੜ੍ਹ ਉੱਥੇ ਦਿੱਲੀ ਰੌਲਾ ਪਿਆ ਹੋਇਆ, ਹਰਿਆਣੇ ਨਾਲ ਸਾਡਾ ਰੌਲਾ ਚੱਲਦਾ ਪਿਆ। ਇਹ ਸਮੱਸਿਆਵਾਂ ਫਿਰ ਜਾਖੜ ਸਾਹਿਬ ਨੂੰ ਕਿੱਦਾਂ ਲੱਭਣਗੀਆਂ? ਪੰਜਾਬ ਦੀ ਜਿਹੜੀ ਹੈ ਬਾਰਡਰ ਪੰਜ ਸੌ ਤਰਵੰਜਾ ਕਿਲੋਮੀਟਰ ਦਾ, ਅਤੇ ਉੱਥੇ ਜਾ ਕੇ ਦੇਖੋ ਹਾਲਾਤ ਕੀ ਨੇ। ਨਾ ਉੱਥੇ ਕੋਈ ਕਾਲਜ ਆ, ਨਾ ਸਕੂਲ ਹੈ। ਕੁੜੀਆਂ ਲਈ ਚਾਰ ਵਜੇ ਪੰਜ ਵਜੇ ਤੋਂ ਬਾਅਦ ਬੱਸ ਨਹੀਂ ਹੈਗੀ, ਪੜ੍ਹਦੀਆਂ ਹੀ ਨਹੀਂ ਕੁੜੀਆਂ ਉੱਧਰਲੀਆਂ। ਅਤੇ ਉੱਥੇ ਬਾਰਡਰ ਦੇ ਲਾਗੇ ਕੋਈ ਆਪਾਂ ਇਹ ਵੀ ਨਹੀਂ ਕਿਸੇ ਸਰਕਾਰ ਨੇ, ਕੇਂਦਰ ਸਰਕਾਰ ਨੇ ਕੀਤਾ ਕਿ ਅਸੀਂ ਬਾਰਡਰ ਦੇ ਲਾਗੇ ਕਾਲਜ ਖੋਲ੍ਹ ਦਈਏ, ਐਜੂਕੇਸ਼ਨ ਦੇ ਦਈਏ, ਇੰਡਸਟਰੀ ਲੈ ਆਈਏ। ਪੰਜਾਬ ਦੀ ਜਿੰਨੀ ਇੰਡਸਟਰੀ ਸੀ ਉਹ ਤਾਂ ਸਾਰੀ ਬਾਹਰ ਚਲੀ ਗਈ। ਕੀ ਹੋਇਆ ਕੀ ਦੇਖੋ, ਜਦੋਂ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਸੀ ਅਤੇ ਇਹਨਾਂ ਨੇ ਟੈਕਸ ਹੌਲੀਡੇ ਦੇ ਦਿੱਤਾ ਵੀ ਅਸੀਂ ਪਹਾੜੀ ਰਾਜਾਂ ਨੂੰ ਇੱਕ ਸਪੈਸ਼ਲ ਪੈਕੇਜ ਦੇਣ ਲੱਗੇ, ਉਹਦੇ 'ਚ ਜੇ ਐਂਡ ਕੇ ਨੂੰ ਵੀ ਦੇ ਦਿੱਤਾ ਅਤੇ ਉੱਤਰਾਖੰਡ ਨੂੰ ਵੀ ਦੇ ਦਿੱਤਾ। ਅਤੇ ਪੰਜਾਬ ਦੇ ਇੱਕ ਪੁੱਤ ਸੀਗੇ, ਉਹ ਜਾ ਕੇ ਉੱਥੇ ਸਾਈਨ ਕਰ ਆਏ ਵੀ ਠੀਕ ਹੈ ਦੇ ਦਿਓ। ਉਹਦੇ ਨਾਲ ਕੀ ਹੋਇਆ, ਪੰਜਾਬ ਦੀ ਇੰਡਸਟਰੀ ਜਿਨ੍ਹਾਂ ਨੇ ਕੋਈ ਗਗਰੇਟ ਚਲੀ ਗਈ, ਅੱਧੀ ਬੱਧੀ ਚਲੀ ਗਈ, ਕੁਛ ਕਠੂਏ ਚਲੀ ਗਈ।
ਕੋਲੈਪਸ ਹੋ ਗਿਆ ਉੱਥੋਂ। ਉਹ ਬਟਾਲੇ ਦੇਖੋ, ਇੰਨੀ ਐਗਰੀਕਲਚਰ ਇੰਡਸਟਰੀ ਸੀਗੀ ਇਕਵਿਪਮੈਂਟ ਦੀ, ਜਿਹੜੇ ਖੇਤੀਬਾੜੀ ਦੇ ਔਜ਼ਾਰ ਬਣਾਉਂਦੇ ਸੀ, ਹਾਲਾਤ ਦੇਖੋ ਕੀ ਹੈ ਉੱਥੇ ਜਾ ਕੇ। ਜਲੰਧਰ, ਮੈਂ ਕਹਿੰਦਾ ਜਲੰਧਰ ਦੀ ਗੱਲ ਕਰ ਲਓ, ਸਪੋਰਟਸ ਇੰਡਸਟਰੀ ਸੀ। ਕਠੂਏ ਨੇ ਕੀ ਕੀਤਾ? ਉਹਨਾਂ ਨੇ ਆਪਣਾ ਜੇ ਐਂਡ ਕੇ ਨੇ ਆਪਣੀ ਇੰਗਲਿਸ਼ ਵਿਲੋ ਲੱਕੜ ਜਿਹੜੀ ਉੱਥੇ ਹੀ ਰੋਕ ਲਈ। ਉਹ ਕਹਿੰਦੇ ਅਸੀਂ ਬੈਟ ਬਣਾਵਾਂਗੇ, ਤੁਸੀਂ ਕੌਣ ਹੁੰਦੇ ਹੋ? ਤੇ ਹੁਣ ਅਸੀਂ ਕੀ ਕਰਦੇ ਪਏ ਹਾਂ? ਅਸੀਂ ਉਹ ਪਲਾਸਟਿਕ ਦੇ ਬੈਟ ਸ਼ੁਰੂ ਕਰਤੇ ਬਣਾਉਣੇ, ਠੀਕ ਹੈ ਨਾ, ਜਾਂ ਹੋਰ ਥੋੜ੍ਹੀ ਬਹੁਤੀ ਲੱਕੜ ਇੱਧਰ ਉੱਧਰੋਂ ਮੰਗਾ ਕੇ ਕਰਦੇ ਪਏ ਹਾਂ। ਕੰਪੋਜ਼ਿਟ ਹਾਕੀ ਆ, ਉਹ ਸਾਰੀ ਮੇਰਠ ਲੈ ਗਿਆ। ਉਹਨਾਂ ਨੇ ਆਪਣਾ ਵੈਟ ਫ੍ਰੀ ਕਰਤਾ। ਹਾਕੀ ਦੇ ਹੋਰ ਜਿਹੜੇ ਖੇਲ ਵਾਲੇ ਉਦਯੋਗ ਆ, ਸਾਰੇ ਮੇਰਠ ਸ਼ਿਫਟ ਹੋ ਗਏ। ਤੇ ਅਸੀਂ ਪੰਜਾਬ 'ਚ ਕਿੱਥੇ ਖੜ੍ਹਾ ਹੋਇਆ? ਪੰਜਾਬ ਨੂੰ ਤਾਂ ਕਿਸੇ ਨੇ ਦਿੱਤਾ ਹੀ ਨਹੀਂ, ਪੰਜਾਬ ਨੂੰ ਤਾਂ ਆਕਸੀਜਨ ਨਹੀਂ ਕਿਸੇ ਨੇ ਦਿੱਤੀ। ਸਪੋਰਟਸ ਇੰਡਸਟਰੀ ਨਿਕਲ ਗਈ ਬਾਹਰ ਇੱਥੋਂ, ਮੈਡੀਸਨ ਇੰਡਸਟਰੀ ਸਾਰੀ ਜਿਹੜੀ ਆ ਬੱਦੀ ਲੱਗ ਗਈ ਜਾ ਕੇ ਪੰਜਾਬ ਦੇ ਜਿੰਨੇ ਮੈਂ, ਕਿਉਂਕਿ ਉੱਥੇ ਦਸ ਪੰਦਰਾਂ ਸਾਲ ਜਿਹੜਾ ਟੈਕਸ ਫਰੀ ਰਿਹਾ, ਨਾ ਇਨਕਮ ਟੈਕਸ, ਨਾ ਸੇਲ ਟੈਕਸ, ਕੁਛ ਟੈਕਸ ਨਹੀਂ। ਤੇ ਉਹਨਾਂ ਨੇ ਉਹਦੇ ਵਿੱਚ ਹੀ ਆਪਣੀ ਇੰਡਸਟਰੀ ਦੇ ਪੈਸੇ ਦੋ ਸਾਲਾਂ ਤਿੰਨ ਸਾਲਾਂ 'ਚ ਪੂਰੇ ਕਰ ਲਏ ਉਹਨਾਂ ਨੇ। ਸੋ ਪੰਜਾਬ ਦੇ ਵਿੱਚ ਬਚਿਆ ਕੀ ਹੈ? ਪੰਜਾਬ ਦੇ ਵਿੱਚ ਬਚਿਆ ਤਾਂ ਖੇਤੀ ਹੈ ਨਾ, ਕਿੱਤਾ ਤਾਂ ਖੇਤੀ ਹੈ, ਉਹ ਸਾਰੀ ਕਰਜ਼ੇ ਹੇਠਾਂ ਦੱਬੀ ਹੋਈ ਹੈ। ਉਹਦੇ ਵਾਸਤੇ ਵੀ ਲੇਬਰ ਸਾਨੂੰ ਲੱਭਦੀ ਨਹੀਂ ਹੈ। ਯੂਰੀਆ, ਪੈਸਟੀਸਾਈਡ ਸਾਰੇ ਮਹਿੰਗੇ ਹੋਏ ਪਏ ਆ, ਅਤੇ ਅਸੀਂ ਤਾਂ ਪਰਾਲੀ ਸਾੜੀ ਜਾਂਦੇ ਹਾਂ ਅਤੇ ਆਪਣਾ ਕੰਮ ਚਲਾਈ ਜਾਂਦੇ ਹਾਂ। ਇਹਦੇ ਨਾਲ ਕਿੰਨੀ ਦੇਰ ਪੰਜਾਬ ਸਰਵਾਈਵ ਕਰ ਜਾਊਗਾ? ਅਤੇ ਜਾਖੜ ਸਾਹਿਬ ਨੂੰ ਇਹ ਸਾਰੀਆਂ ਮੁਸੀਬਤਾਂ ਦਾ ਪਤਾ। ਜਾਖੜ ਸਾਹਿਬ ਪੰਜਾਬ 'ਚ ਹੀ ਜੰਮੇ ਪਲੇ ਨੇ, ਪੰਜਾਬ ਦੇ ਮੰਤਰੀ ਰਹੇ ਨੇ, ਪੰਜਾਬ ਦੇ ਮੈਂਬਰ ਪਾਰਲੀਮੈਂਟ ਰਹੇ ਨੇ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਹੇ ਨੇ। ਸੂਝਵਾਨ ਨੇ, ਚੰਗੇ ਵਕਤਾ ਨੇ, ਬੋਲਦੇ ਨੇ, ਪੰਜਾਬ ਦੇ ਮੁੱਦਿਆਂ ਦੀ ਗੱਲ ਦਾ ਉਹਨਾਂ ਨੂੰ ਪਤਾ। ਪੰਜਾਬ ਦੇ ਵਿੱਚ ਬਚਿਆ ਕੀ ਹੈ, ਮੈਨੂੰ ਦੱਸੋ? ਤੇ ਹੁਣ ਹਾਲਾਤ ਕੀ ਹੋਏ ਪਏ? ਹਾਲਾਤ ਤਾਂ ਬਦ ਤੋਂ ਬੱਤਰ ਹੋਏ ਪਏ ਆ। ਔਰ ਪੰਜਾਬ ਦੀ ਗੱਲਾਂ ਉਹਨਾਂ ਨੂੰ ਜਾ ਕੇ ਦੱਸਣੀਆਂ ਪੈਣੀਆਂ, ਦਿੱਲੀ ਦੱਸੀਆਂ ਜਾ ਕੇ ਉਹਨਾਂ ਨੇ, ਤੇ ਜਾ ਕੇ ਨਹੀਂ ਅਗਲੇ ਪੰਜਾਬ ਨੂੰ ਅਗਰ ਨਹੀਂ ਕੁਛ ਦੇਣਗੇ ਤੇ ਜਾਖੜ ਸਾਹਿਬ ਲੋਕਾਂ ਦੇ ਵਿੱਚ ਥੋੜ੍ਹਾ ਨਾ ਆ ਕੇ ਖੜ੍ਹੇ ਹੋਣਗੇ। ਜ਼ਮੀਰ ਤਾਂ ਜਾਗਦਾ ਜ਼ਮੀਰ ਰੱਖਣਾ ਚਾਹੀਦਾ ਨਾ।
ਉਹ ਗੱਲਾਂ ਤਾਂ ਚੱਲ ਰਹੀਆਂ, ਕਹਿੰਦੇ ਮੀਟਿੰਗਾਂ ਹੋਈਆਂ ਨੇ।
ਦੇਖੋ, ਗੱਲਾਂ ਮੀਟਿੰਗਾਂ ਦੀ ਹਜੇ ਕੋਈ ਫੋਟੋ ਫੂਟੋ ਨਹੀਂ ਆਈ, ਨਾ ਮੈਂ ਇਹਦੇ ਉੱਤੇ ਕੋਈ ਮੋਹਰ ਲਾਨਾ ਕਿ ਉਹਨਾਂ ਨੇ ਕੋਈ ਫੋਟੋ ਹੋਈ ਹੈ ਜਾਂ, ਲੇਕਿਨ ਗੱਲ ਇਹ ਹੈ ਕਿ ਜ਼ਮੀਰ ਤਾਂ ਜਾਗਦਾ ਨਾ। ਹਾਂ, ਇਹ ਨਾ ਹੋਵੇ ਕਿ ਕਿਤੇ ਰਾਜ ਸਭਾ ਦੀ ਸੀਟ ਲੈ ਕੇ ਤੇ ਪੰਜਾਬ ਦੇ ਮੁੱਦੇ ਜਿਹੜੇ ਉਹਨਾਂ ਨੂੰ ਖਤਮ ਕਰ ਜਾਣ। ਇਹ ਵੀ ਜਾਖੜ ਸਾਹਿਬ ਦੀ ਹੁਣ ਕ੍ਰੈਡੀਬਿਲਟੀ ਦਾ ਸਵਾਲ ਹੈ ਵੀ ਜਾਖੜ ਸਾਹਿਬ ਅਗਰ ਪੰਜਾਬ ਦੇ ਮੁੱਦਿਆਂ ਨੂੰ ਦੇਖਦੇ ਆ ਕਿ ਅੱਗੋਂ ਆਪਾਂ ਨੂੰ ਕੋਈ ਮਿਲਿਆ ਹੋਇਆ ਕੋਈ ਹੋਰ ਅਹੁਦਾ ਦੇਖਦੇ ਆ, ਅਗਰ ਤਾਂ ਕੋਈ ਅਹੁਦਾ ਲੈ ਗਿਆ ਫਿਰ ਤਾਂ ਪੰਜਾਬੀ ਉਹਨਾਂ ਨੂੰ ਮਾਫ ਨਹੀਂ ਕਰਨਗੇ, ਕਿਉਂਕਿ ਹੁਣ ਮੁੱਦਾ ਉਹਨਾਂ ਨੇ ਚੁੱਕ ਲਿਆ, ਹੁਣ ਮੁੱਦਾ ਬਾਹਰ ਆ ਗਿਆ, ਜਿਹੜੀ ਚੀਜ਼ਾਂ ਬਾਹਰ ਆ ਗਈਆਂ ਕਿ ਲੋਕ ਸਮਝਦੇ ਪਏ ਵੀ ਜਾਖੜ ਨੇ ਕੋਈ ਗੱਲ ਕੀਤੀ ਹੈ। ਦੇਖੋ, ਜਿਹੜਾ ਬੰਦਾ ਪੰਜਾਬ ਦੀ ਗੱਲ ਕਰੇਗਾ, ਮੈਂ ਤਾਂ ਅੱਗੇ ਵੀ ਕਹਿੰਦਾ, ਜਿਹੜਾ ਬੰਦਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੂਗਾ ਉਹ ਉਹਦੀ ਗੱਲ ਸੁਣੀ ਜਾਣੀ ਹੈ। ਪੰਜਾਬ ਦੇ ਮੁੱਦਿਆਂ ਦੀ ਗੱਲ ਕੋਈ ਕਰਦਾ ਨਹੀਂ, ਪੰਜਾਬ ਦੀ ਗੱਲ ਹੀ ਹੋਰ ਪਾਸੇ ਤੋਰੀ ਹੋਈ ਇਹਨਾਂ ਨੇ। ਪੰਜਾਬ ਨੂੰ ਉਹ ਦੇਖੋ, ਮੈਂ ਤਾਂ ਸੁਣਦਾ ਪਿਆ ਸੀ ਕੰਗਣਾ ਰਣੌਤ ਹੀ ਹੋਰ ਕੁਛ ਬੋਲੀ ਜਾਂਦੀ ਪਈ ਹੈ, ਉਹ ਕੁਝ ਹੋਣ ਹੋਰ ਹੀ ਬੋਲੀ ਜਾਂਦੀ ਵੀ ਸਾਡੇ ਇੱਥੇ ਲਿਆ ਕੇ ਚਿੱਟਾ ਇਹਨਾਂ ਨੇ ਫੈਲਾ ਤਾ, ਠੀਕ ਹੈ ਨਾ। ਉਹ ਚਿੱਟਾ ਅਸੀਂ ਇੱਥੇ ਪੈਦਾ ਕਰਦੇ ਹਾਂ, ਬੀਬੀ ਕੰਗਣਾ ਨੂੰ ਪੁੱਛੇ ਅਸੀਂ ਪੈਦਾ ਕਰਦੇ ਹਾਂ? ਚਿੱਟਾ ਆਉਂਦਾ ਪਿਆ ਪਾਕਿਸਤਾਨ ਤੋਂ, ਤੁਸੀਂ ਰੋਕੋ, ਬਾਰਡਰ ਸਾਡੇ ਕੋਲ ਹੈ, ਬਾਰਡਰ punjab police ਨਹੀਂ ਰੋਕ ਸਕਦੀ। punjab police ਦੀ ਫਿਰ ਸ਼ਾਬਾਸ਼ ਹੈ, ਮੈਂ ਕਹਿੰਦਾ ਫਿਰ ਸ਼ਾਬਾਸ਼ ਹੈ, ਅੱਜ ਵੀ ਡੇਢ ਕਿਲੋ ਹੈਰੋਇਨ ਫੜੀ ਗਈ ਹੈ ਮੋਹਾਲੀ ਤੋਂ। ਪੰਜਾਬ ਦੀ ਫਿਰ ਸ਼ਾਬਾਸ਼ ਹੈ, ਜਲੰਧਰ ਦੀ ਕਮਿਸ਼ਨਰੇਟ ਪੁਲਿਸ ਨੇ ਪੰਜਾਹ ਕਿਲੋ ਹੈਰੋਇਨ ਫੜੀ ਹੈ।
ਇਹ ਸਾਰੀ ਪੰਜਾਬ 'ਚ ਹੀ ਖਪਤ ਹੋਣੀ। ਅਸੀਂ ਫੇਰ ਫੜੀ ਜਾਂਦੀ ਬਈ ਇੱਥੇ ਦੀ ਪੁਲਿਸ ਫੜੀ ਜਾਂਦੀ ਹੈ। ਬਾਰਡਰ ਤੋਂ ਕ੍ਰੋਸ ਕਿਵੇਂ ਹੋ ਰਹੀ ਹੈ? ਜਵਾਬ ਤਾਂ ਇਹਦਾ ਕੇਂਦਰ ਦੀਆਂ ਏਜੰਸੀਆਂ ਨੂੰ ਦੇਣਾ ਪੈਣਾ ਨਾ, ਸਰਕਾਰ ਨੂੰ ਦੇਣਾ ਪੈਣਾ। ਤੇ ਜਵਾਬ ਕੰਗਣਾ ਰਣੌਤ ਤਾਂ ਸਪੀਕਰ 'ਤੇ ਬੋਲ ਕੇ ਚਲੀ ਜਾਂਦੀ ਹੈ, ਲੇਕਿਨ ਪੰਜਾਬੀਆਂ ਨੂੰ ਹਰ ਕੋਈ ਆਉਂਦਾ, ਪੰਜਾਬੀਆਂ ਨਾਲ ਬੈਟਿੰਗ ਕਰਨ ਲੱਗ ਪੈਂਦਾ, ਪੰਜਾਬ ਪੰਜਾਬੀਆਂ ਨਾਲ ਖੇਡਦਾ ਪਿਆ। ਤੇ ਪੰਜਾਬ ਦਾ ਬੱਚਾ ਕੀ ਕਰੂਗਾ? ਨਾ ਬਾਹਰ ਜਾਣ ਜੋਗਾ, ਨਾ ਇੱਥੇ ਰਹਿਣ ਜੋਗਾ। ਇੱਥੇ ਤਾਂ ਲੋਕਾਂ ਦੇ ਚਿਹਰਿਆਂ ਦੇ ਉੱਤੇ ਰੌਣਕ ਗਾਇਬ ਹੋ ਗਈ ਪੰਜਾਬ ਦੇ ਲੋਕਾਂ ਦੇ। ਤੁਸੀਂ ਦੇਖਿਆ ਅੱਗੇ ਜਿਵੇਂ ਮੇਲੇ ਲੱਗਦੇ ਸੀ, ਛਿੰਝ ਲੱਗਦੀਆਂ ਸੀਗੀਆਂ, ਲੋਕਾਂ ਨੂੰ ਚਾਅ ਹੁੰਦਾ ਸੀ ਯਾਰ ਮੇਲਾ ਆ ਰਿਹਾ, ਕੱਪੜੇ ਲੀੜੇ ਸਵਾਣੇ ਆ, ਤੁਰਨਾ ਯਾਰ, ਜਾਣਾ। ਕਿਹੜੇ ਯਾਰ ਚਿਹਰੇ 'ਤੇ ਰੌਣਕ? ਸਾਰੇ ਬੁੱਝੇ ਪਏ ਨੇ, ਜਿਹਨੂੰ ਦੇਖੋ ਉਹਦਾ ਚਿਹਰਾ ਉਤਰਿਆ ਪਿਆ ਹੈ ਹੀ ਨਹੀਂ ਪੰਜਾਬ ਦਾ। ਪੰਜਾਬ ਨੂੰ ਇਹਨਾਂ ਨੇ ਨਿਚੋੜਤਾ, ਪੰਜਾਬ ਦਾ ਪਾ ਸਾਰਾ ਕੁਛ ਪੰਜਾਬ ਦਾ। ਦੇਖੋ ਯਾਰ ਕਿੱਡੀ ਬਦਕਿਸਮਤੀ ਹੈ ਬਈ ਅਸੀਂ ਪਾਣੀ ਜਿਹੜਾ ਵਾ ਨਾ ਮੁਫਤ ਦਈਏ, ਅਸੀਂ ਪਾਣੀ ਮੁਫਤ ਦੇ ਰਹੇ ਹਾਂ, ਠੀਕ ਹੈ ਨਾ, ਰਾਜਸਥਾਨ ਨੂੰ ਜਾਂ ਕਹਿੰਦੇ ਹਾਂ। ਜਦੋਂ ਅਸੀਂ ਪੱਥਰ ਮੰਗਾਉਂਦੇ ਹਾਂ ਉਹਦੇ ਪੈਸੇ ਲੈਂਦੇ ਆ, ਫਿਰ ਲੈਂਦੇ ਵੀ ਮਨ ਮਰਜ਼ੀ ਦੇ ਆ। ਅਤੇ ਜੇ ਅੱਜ ਤੁਸੀਂ ਹਿਮਾਚਲ ਤੋਂ ਜੜੀਆਂ ਬੂਟੀਆਂ ਲੈਣੀਆਂ, ਉਹਨਾਂ ਨੇ ਠੋਕਵੇਂ ਪੈਸੇ ਲੈਣੇ ਆ। ਹਿਮਾਚਲ ਤੋਂ ਚੀਲ ਦੀ ਲੱਕੜ ਲੈਣੀ ਹੈ, ਠੋਕਵੇਂ ਪੈਸੇ ਲੈਣੇ ਆ। ਸਾਗਵਾਨ ਲੈਣੀ ਹੈ, ਠੋਕਵੇਂ ਪੈਸੇ ਲੈਣੇ ਆ। ਅਤੇ ਜਦੋਂ ਪਾਣੀ ਉੱਥੇ ਵੱਧ ਸੁੱਟ ਗਿਆ ਆ ਗਿਆ ਤਾਂ ਉਹਨਾਂ ਨੇ ਬਾਰਡਰ ਖੋਲ੍ਹ ਦੇਣਾ, ਆਪਣਾ ਗੇਟ ਜਿਹਾ ਚੱਕ ਦੇਣਾ, ਚੱਲ ਪੰਜਾਬ ਰੁੜਦਾ ਰੁੜ ਜੇ। ਯਾਰ ਪੰਜਾਬ ਨੂੰ ਤਾਂ ਇਹਨਾਂ ਨੇ ਮਤਰੇਆ ਜਿਹਾ ਸਮਝਿਆ ਹੋਇਆ ਜਿਵੇਂ ਬਸ ਠੀਕ ਹੈ ਯਾਰ, ਇਹਨੂੰ ਜਦੋਂ ਇਸਤੇਮਾਲ ਕਰ ਲਓ, ਇਹਨੂੰ ਪੂੰਝ ਕੇ ਨੱਕ ਦੇ ਨਾਲ ਸੁੱਟ ਦਿਓ। ਇਹ ਨਾ ਪੰਜਾਬ ਦੇ ਨਾਲ ਹੁਣ ਦੇ ਨਹੀਂ ਐਕਸਪੈਰੀਮੈਂਟ ਹੋ ਰਹੇ, ਬੜੇ ਪੁਰਾਣੇ ਹੋ ਰਹੇ ਆ।
ਅੱਛਾ ਡਾਕਟਰ ਸਾਹਿਬ, ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੀਆਂ ਗੱਲਾਂ ਤੁਸੀਂ ਦੱਸੀਆਂ, ਕਿ ਸਿਰਫ ਨਿਰੋਲ ਉਹੀ ਕਾਰਨ ਹੈਗੇ ਨੇ ਜਾਂ ਉਸ ਤੋਂ ਅਲੱਗਾ ਸਿਆਸੀ ਕਾਰਨ ਵੀ ਹੋ ਸਕਦੇ?
ਸਿਆਸੀਕਰਨ ਤਾਂ ਹੁੰਦਾ ਹੀ ਹੈ ਨਾ। ਜੇ ਜਾਖੜ ਸਾਹਿਬ ਅੱਜ ਮੇਰੀ ਗੱਲ ਨਹੀਂ ਸਮਝਦੇ ਪਏ, ਸਿਆਸੀਕਰਨ ਤਾਂ ਉਸ ਤੋਂ ਬਾਅਦ ਸ਼ੁਰੂ ਹੋਏ ਜਦੋਂ ਰਵਨੀਤ ਬਿੱਟੂ ਨੂੰ ਕੇਂਦਰ ਦਾ ਮੰਤਰੀ ਬਣਾਇਆ ਗਿਆ। ਔਰ ਮੈਨੂੰ ਜੋ ਪਾਰਟੀ ਦੇ ਅੰਦਰਲੇ ਲੀਡਰ ਦੱਸਦੇ ਨੇ ਕਿ ਜਾਖੜ ਸਾਹਿਬ ਨਾਲ ਕਮਿਟਮੈਂਟ ਹੋਈਆਂ ਸੀ ਕਿ ਇਹਨਾਂ ਨੂੰ ਸੂਬੇ ਦਾ ਪ੍ਰਧਾਨ ਦੇ ਨਾਲ ਨਾਲ ਰਾਜ ਸਭਾ ਦਿੱਤੀ ਜਾਊਗੀ, ਲੇਕਿਨ ਰਾਜ ਸਭਾ ਹਰਿਆਣਾ ਅਤੇ ਰਾਜਸਥਾਨ ਦੀਆਂ ਜਿੰਨੀਆਂ ਸੀਟਾਂ ਸੀ ਉਹ ਸਾਰੀਆਂ ਉਹਨਾਂ ਨੇ ਜਾਖੜ ਸਾਹਿਬ ਨੂੰ ਨਹੀਂ ਦਿੱਤੀਆਂ, ਉਹਨਾਂ ਦੇ ਚੋਣਾਂ ਹੋ ਗਈਆਂ। ਹੁਣ ਜਾਖੜ ਸਾਹਿਬ ਨੂੰ ਦਿਖਦਾ ਪਿਆ ਅੱਗੇ ਮੈਨੂੰ ਮਿਲਣਾ ਕੁਛ ਨਹੀਂ। ਔਰ ਹੁਣ ਉਹਨਾਂ ਕੋਲ ਹੱਲ ਕੀ ਹੈ ਫਿਰ? ਹੱਲ ਤਾਂ ਇਹ ਹੈ ਨਾ, ਜਾਂ ਤਾਂ ਹੁਣ ਪੰਜਾਬ ਦਾ ਕਰਕੇ ਤੇ ਪੰਜਾਬ ਦੇ ਵਿੱਚ ਦੁਬਾਰਾ ਆਉਣਗੇ। ਦੇਖੋ ਪਤਾ ਕੀ ਹੈ, ਜਾਖੜ ਸਾਹਿਬ ਨੇ ਜਿਹੜੀ ਪਾਰਟੀ 'ਚ ਕੰਮ ਕੀਤਾ ਕਾਂਗਰਸ ਪਾਰਟੀ, ਉਹਦਾ ਵਰਕਿੰਗ ਸਟਾਈਲ ਹੋਰ ਡਿਫਰੈਂਟ ਹੈ, ਉਹਦਾ ਕੰਮ ਹੋਰ ਡਿਫਰੈਂਟ ਹੈ। ਉੱਥੇ ਤੁਹਾਨੂੰ ਬੋਲਣ ਦੀ ਆਜ਼ਾਦੀ ਹੈਗੀ ਆ। ਦੇਖਿਆ ਕੋਈ ਕਾਂਗਰਸ, ਕਿਉਂਕਿ ਉੱਥੇ ਡਿਸਪਲਿਨ ਦੀ ਬੈਕਬੋਨ ਕੋਈ ਨਹੀਂ ਆ। ਇੱਥੇ ਕੋਈ ਨਾ ਕੋਈ ਕੁਛ ਕੋਈ ਬੋਲ ਜਾਂਦਾ, ਨਵਜੋਤ ਸਿੱਧੂ ਕੁਛ ਬੋਲ ਜਾਂਦਾ ਅਤੇ ਚੰਨੀ ਕੁਛ ਬੋਲ ਜਾਂਦਾ, ਪ੍ਰਤਾਪ ਬਾਜਵਾ ਜੀ ਕੁਛ ਬੋਲੀ ਜਾਂਦੇ ਆ, ਪ੍ਰਗਟ ਸਿੰਘ ਜੀ ਅਲੱਗ ਬੋਲਦੇ ਨੇ, ਰਾਜਾ ਵੜਿੰਗ ਹੋਰ ਬੋਲੀ ਜਾਂਦਾ। ਅਤੇ ਇਹਦੇ ਨਾਲ ਕੀ ਹੋਇਆ ਪਿਆ ਸਾਰਾ? ਇਹਦੇ ਇੱਥੇ ਤਾਂ ਜਿਹੜਾ ਮਰਜ਼ੀ ਜਿਹੜਾ ਮਰਜ਼ੀ ਬੋਲਦੇ, ਕੋਈ ਬਾਂਹ ਫੜਨ ਵਾਲਾ ਨਹੀਂ। ਲੇਕਿਨ ਉੱਥੇ ਤੁਹਾਡੇ ਕੋਲੋਂ ਬੋਲਿਆ ਨਹੀਂ ਜਾ ਸਕਦਾ। ਉੱਥੇ ਤਾਂ ਤੁਹਾਨੂੰ ਜਿਹੜੀ ਪਾਰਟੀ ਦੇ ਸੰਗਠਨ ਮਹਾਮੰਤਰੀ ਆ ਉਹ ਦੱਖਣ ਭਾਰਤੀ ਹੈਗੇ ਸ਼੍ਰੀ ਨਿਵਾਸ ਲੁੱਲੂ, ਉਹਨਾਂ ਦੇ ਨਾਲ ਗੱਲ ਕਰਕੇ ਉਸ ਤੋਂ ਬਿਨਾਂ ਡਿਸੀਜਨ ਕੋਈ ਲਿੱਤਾ ਨਹੀਂ ਜਾ ਸਕਦਾ। ਹੁਣ ਮੈਂ ਤਾਂ ਇਹੀ ਗੱਲ ਸਮਝਦਾ ਬਈ ਜਾਖੜ ਸਾਹਿਬ ਵੀ ਕਿਵੇਂ ਕੰਮ ਕਰ ਲੈਣਗੇ ਕਿ ਇੱਕ ਦੱਖਣ ਭਾਰਤੀ ਜਿਹੜਾ ਵਾ ਉਹਨਾਂ ਨੂੰ ਪੰਜਾਬ ਦਾ ਵਿਰਸਾ, ਪੰਜਾਬ ਦਾ ਕਲਚਰ ਸਮਝਾਉਣਾ ਸੌਖਾ ਥੋੜ੍ਹਾ ਨਾ। ਉਹਨਾਂ ਦੀ ਭਾਸ਼ਾ ਅਲੱਗ, ਸੰਸਕ੍ਰਿਤੀ ਅਲੱਗ, ਉਹਨਾਂ ਦਾ ਪਹਿਰਾਵਾ ਅਲੱਗ, ਉਹਨਾਂ ਦੀ ਬੋਲਚਾਲ ਅਲੱਗ, ਉਹਨਾਂ ਦਾ ਖਾਣਾ ਅਲੱਗ।
ਉਹਨਾਂ ਦਾ ਸਾਡੇ ਨਾਲ ਜਿਹੜਾ ਹਿੰਦੁਸਤਾਨ ਦੇ ਅਸੀਂ ਵਸਨੀਕ ਹਾਂ, ਇਹ ਤਾਂ ਭਾਈਚਾਰਾ ਹੈ, ਲੇਕਿਨ ਸੰਸਕ੍ਰਿਤੀ ਵਿਰਾਸਤ ਨਾਲ ਸਾਡਾ ਕੋਈ ਉਹਨਾਂ ਦਾ ਜੋੜ ਨਹੀਂ ਹੈ। ਸਾਡਾ ਜੋੜ ਹਿਮਾਚਲ ਵਾਲਿਆਂ ਨਾਲ ਹੋ ਸਕਦਾ, ਹਰਿਆਣੇ ਨਾਲ ਹੋ ਸਕਦਾ, ਕਿਉਂਕਿ ਅਸੀਂ ਇਕੱਠੇ ਸੀ ਪਹਿਲਾਂ। ਲੇਕਿਨ ਉੱਧਰ ਹਜੇ ਵੀ ਅੱਜ ਚੱਲ ਜਾਓ ਹਰਿਆਣੇ 'ਚ, ਕਈ ਜਗ੍ਹਾ ਪੰਜਾਬੀ ਬੋਲੀ ਜਾਂਦੀ ਹੈ, ਅੱਜ ਵੀ ਬੋਲੀ ਜਾਂਦੀ ਹੈ। ਅੱਜ ਜੇ ਤੁਸੀਂ ਕਹੋ ਹੁੱਡਾ ਹੁੱਡਾ ਨੂੰ ਜਾਂ ਉਹਨੂੰ ਜਿਹੜਾ ਦੇਵੀ ਲਾਲ ਦਾ ਚੌਟਾਲਾ ਪਰਿਵਾਰ, ਅੱਜ ਵੀ ਪੰਜਾਬੀ ਲਿਖ ਲੈਂਦੇ, ਕਿਉਂਕਿ ਪੰਜਾਬੀ ਦੇ ਵਿੱਚ ਉਹਨਾਂ ਨੇ ਪੜ੍ਹਿਆ ਹੋਇਆ, ਪੰਜਾਬ ਇਕੱਠਾ ਸੀ ਪਹਿਲਾਂ। ਲੇਕਿਨ ਗੱਲ ਇਹ ਹੈ ਕਿ ਹੁਣ ਉਹ ਜਾਖੜ ਸਾਹਿਬ ਨੂੰ ਵੀ ਇਹੀ ਜੋ ਮੈਨੂੰ ਪਤਾ ਲੱਗਿਆ ਕਿ ਜਿਵੇਂ ਮੀਟਿੰਗ ਦੇ ਵਿੱਚ ਹੈਂਡ ਫਰੀ ਫੋਨ ਕੀਤਾ, ਜਦੋਂ ਸਦੱਸਤਾ ਅਭਿਆਨ ਦੀ ਮੀਟਿੰਗ ਹੋਈ, ਉਹਦੇ 'ਚ ਕਿਸੇ ਨੇ ਨੇਤਾ ਨੇ ਹੈਂਡ ਫਰੀ ਫੋਨ ਕੀਤਾ ਵੀ ਜਾਖੜ ਸਾਹਿਬ ਮੀਟਿੰਗ 'ਚ ਆ ਜਾਓ। ਉਹ ਕਹਿੰਦੇ ਯਾਰ ਤੁਸੀਂ ਮੀਟਿੰਗ ਆ ਜਿਹੜੀ ਆ ਸੰਗਠਨ ਮਹਾਮੰਤਰੀ ਕੋਲੋਂ ਹੀ ਕਰਾ ਲਓ, ਸ਼੍ਰੀ ਨਿਵਾਸ ਲੁੱਲੂ ਕੋਲੋਂ। ਉਹਨਾਂ ਨੇ ਇਹ ਬੋਲਿਆ ਅਤੇ ਲੇਕਿਨ ਹੁਣ ਉਹ ਗੱਲ 'ਚ ਕਿੰਨੀ ਸੱਚਾਈ ਹੈ ਕਿੰਨੀ ਨਹੀਂ ਪਤਾ, ਲੇਕਿਨ ਇਹ ਪਾਰਟੀ ਦੇ ਇਨ ਹਾਊਸ ਦੀ ਗੱਲ ਹੈ। ਲੇਕਿਨ ਜੋ ਗੱਲ ਨਿਕਲ ਕੇ ਬਾਹਰ ਆਈ ਉਹ ਇਹ ਆਈ ਹੈ। ਔਰ ਇਹਦੇ ਕਰਕੇ ਜਾਖੜ ਸਾਹਿਬ ਨਾਰਾਜ਼ ਹੈਗੇ, ਜਦੋਂ ਕਿਸੇ ਨੂੰ ਉਹ ਟਿਕਟਾਂ ਨਹੀਂ ਦੇ ਸਕਦੇ, ਕਿਸੇ ਪਾਰਟੀ ਪਲੇਟਫਾਰਮ 'ਤੇ ਉਹ ਉੱਠ ਨਹੀਂ ਸਕਦੇ, ਹੁਣ ਕਿੱਦਾਂ ਕਰਨਗੇ? ਦੇਖੋ, ਆਰ ਐਸ ਐਸ ਨੂੰ ਆਪਣਾ ਗਮ ਹੈਗਾ ਕਿ ਜਾਖੜ ਨੇ ਇੱਕ ਵਾਰ ਓਪਨ ਕਿਹਾ ਹੋਇਆ ਵੀ ਆਰ ਐਸ ਐਸ ਇੱਕ ਫਿਰਕਾ ਪ੍ਰਸਤ ਪਾਰਟੀ ਹੈ, ਦੇਸ਼ 'ਚ ਦੰਗੇ ਕਰਵਾਉਂਦੀ ਹੈ। ਅਤੇ ਉਹ ਹੁਣ ਕਿੱਦਾਂ ਸ ਆਪਣੇ ਜਿਹੜੇ ਆ ਉਹ ਗੱਲਾਂ ਮੁੜ ਜਾਣਗੀਆਂ। ਸੰਘ ਦੀ ਆਈਡੀਓਲੋਜੀ ਡਿਫਰੈਂਟ ਹੈ, ਸੰਘ ਤਾਂ ਇੱਕ ਆਪਣੀ ਅਲੱਗ ਲਾਈਨ 'ਤੇ ਚੱਲਦੇ ਆ, ਉਹ ਰਾਸ਼ਟਰਵਾਦ ਦੀ ਨੀਤੀ 'ਤੇ ਚੱਲਦੇ ਆ, ਉਹ ਹਿੰਦੂਤਵ ਦੀ ਨੀਤੀ 'ਤੇ ਚੱਲਦੇ ਆ। ਲੇਕਿਨ ਜਦੋਂ ਇੱਕ ਕੋਈ ਲੀਡਰ ਨੇ ਉਹਨਾਂ ਬਾਰੇ ਇਹਨਾਂ ਦਾ ਬਿਆਨ ਦਿੱਤਾ ਹੋਵੇ, ਉਹ ਕਿਵੇਂ ਇਕੱਠੇ ਬੈਠ ਸਕਦੇ ਨੇ? So there are so many things ਜਿਨ੍ਹਾਂ ਨੂੰ ਕਹਿੰਦੇ ਬਹੁਤ ਗੱਲਾਂ, ਲੇਕਿਨ ਗੱਲ ਤਾਂ ਫਿਰ ਵੀ ਹੈ ਕਿ ਜਾਖੜ ਨੇ ਪੰਜਾਬ ਦੀ ਗੱਲ ਕੀਤੀ ਹੈ, ਇਸ ਕਰਕੇ ਉਹਦੀ ਮੈਨੂੰ ਤਾਂ ਲੱਗਦਾ ਕਿ ਉਹਦੇ ਨਾਲ ਖੜ੍ਹੇ ਹੋਣਾ ਬਣਦਾ, ਔਰ ਪੰਜਾਬੀ ਸਾਰੇ ਖੜ੍ਹੇ ਵੀ ਹੋ ਰਹੇ ਨੇ। ਔਰ ਇਵੇਂ ਜਿਵੇਂ ਇੱਦਾਂ ਦੀ ਗੱਲ ਨਹੀਂ ਹੈ, ਜਿਹੜਾ ਬੰਦਾ ਪੰਜਾਬ ਦੀ ਗੱਲ ਕਰੂਗਾ, ਯਾਰ ਮੈਂ ਹੁਣ ਵੀ ਦੁਬਾਰਾ ਕਹਿੰਦਾ, ਜਿਹੜਾ ਬੰਦਾ ਕੋਈ ਪੰਜਾਬ ਦੀ ਗੱਲ ਕਰੂਗਾ, ਲੋਕ ਉਹਦੇ ਨਾਲ ਖੜ੍ਹੇ ਨੇ, ਕਿਉਂਕਿ ਪੰਜਾਬ ਇਸ ਟਾਈਮ ਅੱਗ ਦੇ ਵਿੱਚ ਝੁਲਸ ਰਿਹਾ ਔਰ ਇਹਨੂੰ ਬਚਾਉਣ ਵਾਲਾ ਕੋਈ ਨਹੀਂ ਹੈ। ਤੁਹਾਨੂੰ ਮੈਂ ਦੱਸ ਰਿਹਾ, ਇਹਨੂੰ ਬਚਾਉਣ ਵਾਲਾ ਕੋਈ ਨਹੀਂ ਹੈ।
ਡਾਕਟਰ ਸਾਹਿਬ, ਜੇ ਸੁਨੀਲ ਜਾਖੜ, ਜਿਵੇਂ ਕਿ ਗੱਲਾਂ ਚੱਲਦੀਆਂ ਪਈਆਂ, ਅਸਤੀਫਾ ਦੇ ਦਿੰਦੇ, ਕਿਤੇ ਐਂ ਤਾਂ ਨਹੀਂ ਹੋ ਜਾਊਗਾ ਕਿ ਜਿਹੜੀ ਪ੍ਰਧਾਨਗੀ ਹੈ ਉਹ ਰਵਨੀਤ ਬਿੱਟੂ ਕੋਲ ਪਹੁੰਚ ਜਾਵੇ ਸੁਨੀਲ ਜਾਖੜ ਦੀ ਥਾਂ ਤੇ?
ਨਹੀਂ ਨਹੀਂ, ਦੇਖੋ ਪਤਾ ਕੀ ਗੱਲ ਹੈ, ਪਾਰਟੀ ਦੇ ਵਿੱਚ ਇੱਕ ਬਹੁਤ ਵੱਡਾ ਧੜਾ ਜਿਹੜਾ ਨਾ ਇਸ ਚੀਜ਼ ਦੇ ਉੱਤੇ ਖੜ੍ਹਾ ਹੋ ਗਿਆ ਕਿ ਪਾਰਟੀ ਦੇ ਵਿੱਚ ਤੁਸੀਂ ਜਿਹੜੇ ਟਕਸਾਲੀ ਲੀਡਰ ਇਹਨਾਂ ਨੂੰ ਖਤਮ ਨਾ ਕਰੋ, ਕਿਉਂਕਿ ਜਿਨ੍ਹਾਂ ਨੇ ਦੇਖੋ ਅੱਤਵਾਦ ਦੇ ਟਾਈਮ ਤੋਂ ਭਾਰਤੀ ਜਨਤਾ ਪਾਰਟੀ ਦੀ ਜਨਸੰਘ ਦੀ ਇੱਟ ਨਾਲ ਇੱਟ ਜਿਹੜੀ ਆ ਜੋੜ ਕੇ ਰੱਖੀ ਆ, ਅੱਜ ਉਹ ਕਿੱਦਾਂ ਤੁਸੀਂ ਉਹਨਾਂ ਨੂੰ ਘਰਾਂ 'ਚ ਬਿਠਾ ਦੋਗੇ? ਲਕਸ਼ਮੀ ਕਾਂਤਾ ਚਾਵਲਾ ਹੈ, ਮਾਸਟਰ ਮੋਹਨ ਲਾਲ ਹੈ, ਮਨੋਰੰਜਨ ਕਾਲੀਆ ਹੈ, ਕੇਡੀ ਭੰਡਾਰੀ ਹੈ, ਅਵਿਨਾਸ਼ ਰਾਏ ਖੰਨਾ ਹੈ, ਇਹ ਸ਼ਵੇਤ ਮਲਿਕ ਹੈ। ਕਿੱਦਾਂ ਤੁਸੀਂ ਇਹਨਾਂ ਨੂੰ ਕਹੋਗੇ ਵੀ ਤੁਸੀਂ ਚੱਲ ਜੀ ਤੁਰਦੇ ਬਣੋ ਘਰਾਂ ਨੂੰ? ਇੱਦਾਂ ਨਹੀਂ ਹੁੰਦਾ ਨਾ। ਹੁਣ ਏਡੇ ਏਡੇ ਸੁਲਝੇ ਲੀਡਰ ਹੈਗੇ ਆ। ਅਵਿਨਾਸ਼ ਰਾਏ ਖੰਨਾ ਦਾ ਆਪਣੀ ਦੇਣ ਆ ਭਾਰਤੀ ਜਨਤਾ ਪਾਰਟੀ ਨੂੰ, ਮਨੋਰੰਜਨ ਕਾਲੀਆ ਦਾ ਇੱਕ ਲੰਬਾ ਇਤਿਹਾਸ ਹੈ, ਉਹਦੇ ਫਾਦਰ ਦੇ ਟਾਈਮ ਦਾ ਇਤਿਹਾਸ ਹੈ ਬੀਜੇਪੀ ਨੂੰ ਖੜ੍ਹਾ ਕਰਨ ਦੇ ਵਿੱਚ। ਉਸ ਟਾਈਮ ਦੇ ਉੱਤੇ ਇਤਿਹਾਸ ਹੈਗਾ ਜਦੋਂ ਬੀਜੇਪੀ ਦਾ ਝੰਡਾ ਨਹੀਂ ਕੋਈ ਘਰ ਦੇ ਉੱਤੇ ਲਾਉਂਦਾ ਹੁੰਦਾ ਹੈ।
ਤੇ ਕਿੱਦਾਂ ਅੱਜ ਤੁਸੀਂ ਉਹਨਾਂ ਨੂੰ ਕਹਿ ਦੋਗੇ ਘਰਾਂ 'ਚ ਬੈਠ ਜਾਓ, ਮਾਲਵੇ ਦੇ ਵਿੱਚ ਚੱਲ ਜਾਓ? ਜਿਹੜੇ ਟਕਸਾਲੀ ਸਿੱਖ ਲੀਡਰ ਨੇ ਬੀਜੇਪੀ ਨਾਲ ਜੁੜੇ ਹੋਏ ਨੇ, ਸੁਖਮਿੰਦਰ ਸਿੰਘ ਗਰੇਵਾਲ ਜੁੜਿਆ ਹੋਇਆ, ਹਰਜੀਤ ਗਰੇਵਾਲ ਜੁੜਿਆ, ਦਿਆਲ ਸਿੰਘ ਸੋਢੀ ਬਹੁਤ ਪੁਰਾਣੇ ਜੁੜੇ ਹੋਏ ਨੇ। ਕਿਵੇਂ ਤੁਸੀਂ ਕਹਿ ਦੋਗੇ ਦਿਆਲ ਸਿੰਘ ਸੋਢੀ ਨੂੰ ਵੀ ਇਹਨਾਂ ਦੇ ਉੱਤੇ ਲੀਡਰ ਬਿਠਾ ਦਿਓ? ਪਾਰਟੀ ਦੇ ਵਿੱਚ ਇਸ ਚੀਜ਼ ਦੇ ਉੱਤੇ ਇੱਕ ਬਹੁਤ ਵੱਡਾ ਅੰਦਰ ਖਾਤੇ ਚੱਲ ਰਿਹਾ ਵੀ ਪਾਰਟੀ ਦਾ ਜਿਹੜਾ ਪੁਰਾਣਾ ਲੀਡਰ ਹੈ, ਮਦਨ ਮੋਹਨ ਮਿੱਤਲ ਹੈ, ਅਨਿਲ ਜੋਸ਼ੀ ਹੈ, ਯਾਰ ਕਿਵੇਂ ਕਿਵੇਂ ਦੱਸੋ ਦੱਸੋ ਨਾ ਤੁਸੀਂ, ਐਡੇ ਐਡੇ ਪੁਰਾਣੇ ਲੀਡਰ ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਔਰ ਜਨਸੰਘ ਨੂੰ ਖੜਾ ਕੀਤਾ, ਤੁਸੀਂ ਉਹਨਾਂ ਦਾ ਕਤਲ ਥੋੜਾ ਕਰ ਦੋਗੇ? ਹੁਣ ਇਹ ਦੇਖੋ, ਮੈਂ ਤੁਹਾਨੂੰ ਕਹਿੰਦਾ ਯਾਰ, ਮਹਿਲਾ ਮਹਿਲਾ ਬੀਜੇਪੀ ਆ, ਠੀਕ ਹੈ ਨਾ? ਮੋਨਾ ਜੈਸਵਾਲ ਹੈਗੇ ਲੀਡਰ ਇਹਨਾਂ ਦੇ, ਸੁਮਨ ਸਹਿਗਲ ਹੈ ਜਲੰਧਰ ਤੋਂ, ਬਿੰਦੀਆ ਹੈ, ਮੈਂ ਤਾਂ ਚਲੋ ਜਿੰਨੇ ਕੁ ਨਾਮ ਜਾਣਦਾ ਵਾਂ। ਇਹਨਾਂ ਨੇ ਕਿੰਨਾ ਕੰਮ ਕੀਤਾ ਯਾਰ, ਘੱਟ ਕੰਮ ਕੀਤਾ ਹੋਊਗਾ ਇਹਨਾਂ ਨੇ, ਠੀਕ ਹੈ ਨਾ? ਰੀਨਾ ਜੈਤਲੀ ਹੈ, ਬਹੁਤ ਕੰਮ ਕੀਤਾ। ਰੇਨੂ ਥਾਪਰ ਹੈ, ਉਹਨੇ ਬਹੁਤ ਕੰਮ ਕੀਤਾ। ਹੁਣ ਕਿਤੇ ਨਜ਼ਰ ਆਉਂਦੀ ਹੈ? ਸਾਰੀ ਇਹਨਾਂ ਦੇ ਉੱਤੇ ਲਿਆ ਕੇ ਇੱਕ ਬੀਬਾ ਜੈਇੰਦਰ ਕੌਰ ਲਾਤੀ, ਉਹ ਨਿਕਲਦੀ ਨਹੀਂ, ਉਹ ਨਿਕਲਦੀ ਨਹੀਂ ਘਰੋਂ। ਸਾਰੀ ਪਾਰਟੀ ਨੂੰ ਥੋੜਾ ਨਾ ਤੁਸੀਂ ਖਤਮ ਕਰ ਦੋਗੇ। ਇੱਕ ਤੁਸੀਂ ਪਰਿਵਾਰ ਦੇ ਨਾਂ ਦੇ ਉੱਤੇ, ਦਾ ਦੇ ਉੱਤੇ ਕਾਂਗਰਸੀ ਲਿਆਂਦੇ, ਇਹਨਾਂ ਨੂੰ ਸਾਰੀ ਪਾਰਟੀ ਵੇਚ ਦੋ, ਇਦਾਂ ਨਹੀਂ ਹੁੰਦਾ। ਨਾਲੇ ਯਾਰ ਗੱਲ ਪਤਾ ਕੀ ਹੈਗੀ ਆ, ਦੇਖੋ ਪਾਰਟੀ ਨੂੰ ਖੜਾ ਕਰਨ ਦੇ ਲਈ ਬੜੀ ਵੱਡੀ ਜਿਹੜੀ ਹੈ ਨਾ ਉਹ ਲੋੜ ਹੈ। ਪਾਰਟੀ ਦਾ ਜਿਹੜਾ ਵਰਕਰ ਹੈ ਜਾਂ ਜਿਹੜਾ ਬੂਥ ਲੈਵਲ ਦਾ ਵਰਕਰ ਹੈ, ਜਿਹੜਾ ਹੋਰ ਹੈਗੇ ਲੀਡਰ, ਇਹਨਾਂ ਨੂੰ ਮਰਮ ਦੀ ਲੋੜ ਹੈਗੀ, ਇਹਨਾਂ ਨੂੰ ਘਰਾਂ ਚੋਂ ਕੱਢਣ ਦੀ ਲੋੜ ਹੈਗੀ ਆ। ਕੌਣ ਕਰਦਾ ਪਿਆ ਯਾਰ? ਕੋਈ ਗੱਲ ਨਹੀਂ ਕਰਦਾ ਪਿਆ। ਮੈਂ ਤਾਂ ਬੜੇ ਪੁਰਾਣੇ ਪੁਰਾਣੇ ਲੀਡਰ ਯਾਰ ਦੇਖਦਾ ਘਰਾਂ 'ਚ ਬੈਠੇ ਹੋਏ ਆ, ਬਹੁਤ ਪੁਰਾਣੇ ਪੁਰਾਣੇ ਲੀਡਰ ਘਰਾਂ 'ਚ ਬੈਠੇ, ਕੋਈ ਨਹੀਂ ਪੁੱਛਦਾ ਪਿਆ। ਹੁਣ ਦੇਖੋ ਜੋ ਲੱਗ ਰਿਹਾ ਕਿ ਜੇ ਟਕਸਾਲੀ ਬੀਜੇਪੀ ਦਾ ਪ੍ਰਧਾਨ ਉਹ ਲਗਾ ਦੇਣਗੇ ਤੇ ਇੱਕ ਵਾਰੀ ਪੰਜਾਬ 'ਚ ਬੂਮ ਆ ਜਾਏਗਾ ਬੀਜੇਪੀ ਦਾ, ਬੀਜੇਪੀ ਦੇ ਵਰਕਰ ਬਾਹਰ ਆਏਗਾ, ਬੀਜੇਪੀ ਦਾ ਵਰਕਰ ਖੜਾ ਹੋਏਗਾ। ਔਰ ਕਿਉਂਕਿ ਜਿਹੜੀ ਹਜੇ ਮੌਜੂਦਾ ਦੌਰ ਦੇ ਵਿੱਚ ਬੀਜੇਪੀ ਦੀ ਲੀਡਰਸ਼ਿਪ ਹੈ, ਜਾਖੜ ਕਾਂਗਰਸ ਤੋਂ ਆਏ ਹੈ, ਬੀਬਾ ਜੈਇੰਦਰ ਕੌਰ ਕਾਂਗਰਸ ਤੋਂ ਆਈ ਹੈ, ਸੁੱਚਾ ਸਿੰਘ ਸੁੱਚਾ ਰਾਮ ਲੱਧੜ ਨੇ, ਉਹ ਜਿਹੜੇ ਸ਼ਡਿਊਲ ਕਾਸਟ ਮੋਰਚਾ ਦੇ ਪ੍ਰਧਾਨ ਨੇ, ਉਹ ਰਿਟਾਇਰਡ ਆਈਏਐਸ ਅਫਸਰ ਹੈਗੇ ਆ। ਤੇ ਜੇ ਉਸ ਤੋਂ ਬਾਅਦ ਤੁਸੀਂ ਦੇਖੋ ਬੋਨੀ ਅਜਨਾਲਾ, ਉਹ ਅਕਾਲੀ ਦਲ ਤੋਂ ਘੁੰਮ ਕੇ ਆਏ ਹੋਏ ਨੇ। ਕੰਵਰਪਾਲ ਟੋਹੜਾ, ਉਹ ਯੂਥ ਬੀਜੇਪੀ ਦੇ ਪ੍ਰਧਾਨ ਨੇ, ਨਜ਼ਰ ਨਹੀਂ ਆਉਂਦੇ ਕਿਤੇ, ਟੋਹੜਾ ਸਾਹਿਬ ਦੇ ਪੋਤੇ ਨੇ, ਉਹ ਵੀ ਬਾਹਰੋਂ ਆਏ ਨੇ। ਫਿਰ ਬੀਜੇਪੀ ਦਾ ਕਿਹੜਾ ਬੰਦਾ ਜਿਹੜਾ ਲੀਡ ਕਰ ਰਿਹਾ ਪੰਜਾਬ 'ਚ? ਹੈ ਹੀ ਕੋਈ ਨਹੀਂ, ਕੋਈ ਨਹੀਂ ਹੈ। ਤੇ ਫਿਰ ਇਹਦਾ ਮਤਲਬ ਜਿਹੜੀ ਹੈ ਪੰਜਾਬ ਦਾ ਵਰਕਰ ਨੂੰ ਖੜਾ ਕਰਨਾ ਹੈ। ਵੋਟ ਪਈ ਹੈ ਜਿਹੜੀ ਅਠਾਰਾਂ ਪੁਆਇੰਟ ਪੰਜ ਪਰਸੈਂਟ, ਛੇ ਪਰਸੈਂਟ ਵੋਟ ਪਈ ਹੈ, ਨੋ ਡਾਊਟ ਭਾਰਤੀ ਜਨਤਾ ਪਾਰਟੀ ਨੂੰ। ਲੇਕਿਨ ਇਹ ਵੀ ਤਾਂ ਦੇਖੋ ਤਿੰਨ ਜਗ੍ਹਾ ਤੇਰਾਂ ਸੀਟਾਂ ਤੇ ਲੜੇ ਆ, ਤੇ ਦਸ ਸੀਟਾਂ ਦੇ ਨਾਲ ਵੋਟ ਨਹੀਂ ਵਧੇਗੀ ਪੰਜਾਬ 'ਚ। ਤਿੰਨ ਸੀਟਾਂ ਲੜਦੇ ਸੀ, ਉਹ ਤੇਰਾਂ ਤੇ ਆਏ ਆ, ਤੇ ਉਹਦੇ ਨਾਲ ਵੋਟ ਨਹੀਂ ਵਧੇਗੀ? ਵੋਟ ਸ਼ੇਅਰ ਵਧਿਆ, ਇਸ ਕਰਕੇ ਵਧਿਆ, ਲੋਕੀ ਲੋਕਾਂ ਨੂੰ ਪਤਾ ਨਹੀਂ। ਲੇਕਿਨ ਗੱਲ ਇਹ ਹੈ ਕਿ ਜੇ ਅੱਜ ਚੋਣਾਂ ਹੋ ਜਾਣ, ਭਾਰਤੀ ਜਨਤਾ ਪਾਰਟੀ ਬਹੁਤ ਪਿੱਛੇ ਆ। ਤੇ ਜਾਖੜ ਸਾਹਿਬ ਨੂੰ ਵੀ ਇਹ ਚੀਜ਼ਾਂ ਨਜ਼ਰ ਆ ਰਹੀਆਂ ਵੀ ਪਾਰਟੀ ਨੂੰ ਖੜਾ ਕਰਨਾ, ਪਾਰਟੀ ਇੱਦਾਂ ਨਹੀਂ ਖੜੀ ਹੋਣੀ ਜਦ ਤੱਕ ਅਸੀਂ ਪੰਜਾਬੀ ਵਿਰਸਾ, ਪੰਜਾਬੀ ਵਿਰਾਸਤ, ਪੰਜਾਬ ਦੀਆਂ ਗੱਲਾਂ, ਪੰਜਾਬ ਨੂੰ ਰੀਹੈਬਿਲਿਟੇਟ, ਪੰਜਾਬ ਨੂੰ ਜਦ ਤੱਕ ਅਸੀਂ ਮਰ੍ਹਮ ਨਹੀਂ ਲਗਾਵਾਂਗੇ, ਪੰਜਾਬੀਆਂ ਨਾਲ ਪਿਆਰ ਕਰਾਂਗੇ, ਉਦ ਤੱਕ ਪੰਜਾਬ ਦੇ ਮੁੱਦੇ ਹੱਲ ਨਹੀਂ ਹੁੰਦੇ। ਹੁਣ ਦੇਖੋ ਕਿਸਾਨ ਜੇ ਬੈਠੇ ਸ਼ੰਭੂ ਬਾਰਡਰ ਤੇ, ਜਾਖੜ ਕੀ ਜਵਾਬ ਦੇਵੇ ਵਿਚਾਰੇ, ਕੀ ਜਵਾਬ ਦੇਣ ਯਾਰ?
ਕੀ ਜਵਾਬ ਦੇਣਾ? ਇਹਨਾਂ ਦੇ ਵਿੱਚ ਹੀ ਰਹੇ ਨੇ ਜਾਖੜ ਸਾਹਿਬ, ਕੀ ਜਵਾਬ ਦੇਣਗੇ? ਬੜਾ ਡਿਫੀਕਲਟ ਹੁੰਦਾ ਯਾਰ ਇਹ ਚੀਜ਼ਾਂ ਦਾ। ਸੋ ਕਹਿਣ ਦਾ ਮੇਰਾ ਮਕਸਦ ਹੈਗਾ ਕਿ ਪੰਜਾਬ ਦੀਆਂ ਸਮੱਸਿਆਵਾਂ ਬਹੁਤ ਨੇ, ਜਾਖੜ ਸਾਹਿਬ ਭਲੀ ਭਾਂਤੀ ਜਾਣਦੇ ਨੇ। ਜੇ ਉਹਨਾਂ ਨੇ ਸਮੱਸਿਆਵਾਂ ਰੱਖੀਆਂ ਤੇ ਫਿਰ ਤਾਂ ਪੰਜਾਬੀ ਉਹਨਾਂ ਦੇ ਨਾਲ ਖੜ੍ਹੇ ਨੇ। ਜੇ ਉਹਨਾਂ ਨੇ ਲੱਗਿਆ ਕਿ ਉਹਨਾਂ ਦੇ ਲਈ ਉਹਨਾਂ ਦੇ ਬਰਾਬਰ ਉਹਦੀ ਕੁਰਸੀ ਲੈਣੀ ਉਹਦੇ ਬਦਲੇ, ਫਿਰ ਪੰਜਾਬੀ ਉਹਨਾਂ ਤੋਂ ਫਿਰ ਉਹਨਾਂ ਦੇ ਅਗੇਂਸਟ ਵੀ ਖੜ੍ਹੇ ਆ।
ਅੱਛਾ, ਜੇ ਹਰਜੀਤ ਗਰੇਵਾਲ ਔਰ ਮਨੋਰੰਜਨ ਕਾਲੀਆ ਵਰਗੇ ਲੀਡਰ ਜੇ ਹੁਣ ਬੋਲਦੇ ਪਏ ਆ, ਫਿਰ ਆਹ ਮੰਨ ਲਈਏ ਕਿ ਉਹਨਾਂ ਨੂੰ ਗਾਂਹ ਪ੍ਰਧਾਨਗੀ ਦੀਂਹਦੀ ਪਈ ਹੈ?
ਨਹੀਂ, ਬੋਲਣ ਨਾਲ ਦੇਖੋ ਪਤਾ ਕੀ ਹੈ, ਮੈਂ ਤੁਹਾਨੂੰ ਇੱਕ ਗੱਲ ਦੱਸਿਆ, ਹਰਜੀਤ ਗਰੇਵਾਲ ਜਦੋਂ ਪੰਜਾਬ ਦੇ ਕਿਸਾਨਾਂ ਦੇ ਅਗੇਂਸਟ ਬੋਲਿਆ, ਲੋਕਾਂ ਨੇ ਇਹਦਾ ਧੂੰਆਂ ਕੱਢ ਛੱਡਿਆ ਸੀ ਫੜ ਕੇ। ਕਿੰਨਾ ਵਿਚਾਰੇ ਦਾ, ਮੈਂ ਤਾਂ ਕਈ ਵਾਰੀ ਸੋਚਦਾ ਸੀ ਯਾਰ ਕਿੰਨਾ ਜਲੀਲ ਕੀਤਾ, ਕਿੰਨੀ ਗਾਲ ਖਾਧੀ, ਲੇਕਿਨ ਜਦੋਂ ਪੰਜਾਬ ਦੇ ਨਾਲ ਖੜ੍ਹਾ ਹੋਇਆ, ਅੱਜ ਉਹੀ ਹਰਜੀਤ ਗਰੇਵਾਲ ਨੂੰ ਲੋਕ ਲਾਈਕ ਕਰਦੇ ਪਏ ਆ। ਸੋ ਮੇਰੇ ਕਹਿਣ ਦਾ ਮਕਸਦ ਪ੍ਰਧਾਨਗੀ ਦੀ ਗੱਲ ਨਹੀਂ ਹੈਗੀ ਆ, ਪੰਜਾਬ ਦੇ ਉੱਤੇ ਇਹਨਾਂ ਲੀਡਰਾਂ ਨੂੰ ਪਤਾ ਹੈ। ਮਨੋਰੰਜਨ ਕਾਲੀਆ ਬੜੇ ਸੁਲਝੇ ਲੀਡਰ ਆ, ਉਹ ਲੱਗਦੇ ਬੜੇ ਸ਼ਕਲੋਂ ਮਤਲਬ ਇੱਦਾਂ ਹੀ ਹੈ ਕਿ ਬਈ ਠੀਕ ਆ ਹੱਥ ਤੋਂ ਜੁੜਨ ਵਾਲੇ, ਬਟ ਉਹਨਾਂ ਦਾ ਜਿਹੜਾ ਵਿਊ ਔਰ ਵਿਜ਼ਨ ਪੰਜਾਬ ਦੇ ਬਾਰੇ ਬੜਾ ਕਲੀਅਰ ਹੈ। ਉਹਨਾਂ ਨੂੰ ਪੰਜਾਬ ਦੇ ਇੱਕ ਇੱਕ ਮੁੱਦੇ ਦੀ ਸਮਝ ਹੈ। ਉਹਨਾਂ ਨੂੰ ਪਤਾ ਜੇ ਕੰਗਣਾ ਰਣੌਤ ਬੋਲੀ ਇੱਥੋਂ ਜਵਾਬ ਦੇਵਾਂਗਾ ਤੇ ਪੰਜਾਬੀਆਂ ਨੇ ਮੈਨੂੰ ਲਾਈਕ ਕਰਨਾ। ਹੋਰ ਦੋ ਸਾਲਾਂ ਬਾਅਦ ਮਨੋਰੰਜਨ ਕਾਲੀਆ ਨੇ ਚੋਣਾਂ ਨਹੀਂ ਲੜਨੀਆਂ, ਹੋਰ ਦੋ ਢਾਈ ਸਾਲਾਂ ਨੂੰ ਦੋ ਸਾਲਾਂ ਨੂੰ ਚੋਣਾਂ ਆਈਆਂ ਖੜੀਆਂ, ਕੀ ਜਵਾਬ ਦੇਣਗੇ ਆਪਣੇ ਜਲੰਧਰ ਦੇ ਹਲਕੇ ਦੇ ਲੋਕਾਂ ਨੂੰ? ਉਹਨਾਂ ਨੂੰ ਪਤਾ ਮੈਂ ਅੱਜ ਬੋਲਾਂਗਾ ਤੇ ਫਿਰ ਜਾ ਕੇ ਹੋਊਗਾ, ਕਿਉਂਕਿ ਕੰਗਣਾ ਨੂੰ ਪੰਜਾਬ ਦਾ ਕੋਈ ਬੰਦਾ ਲਾਈਕ ਨਹੀਂ ਕਰਦਾ ਪਿਆ, ਇਸੇ ਕਰਕੇ ਮਨੋਰੰਜਨ ਕਾਲੀਆ ਬੋਲੇ ਨੇ। ਉਹ ਉਹਨਾਂ ਦਾ ਵਿਜ਼ਨ ਬੜਾ ਉੱਚਾ ਵਿਜ਼ਨ ਆ, ਇਸ ਕਰਕੇ ਮੈਨੂੰ ਸਮਝ ਆ ਉਹਨਾਂ ਦੀ, ਉਹਨਾਂ ਦੀ ਵਰਕਿੰਗ ਦੀ ਸਮਝ ਆ। ਮੈਂ ਕੰਮ ਕੀਤਾ ਲੰਬੇ ਸਮੇਂ। ਜਿਹੜੇ ਬੰਦੇ ਪੰਜਾਬ ਦੇ ਨਾਲ ਡਟ ਕੇ ਖੜ੍ਹੇ ਨੇ, ਭਾਵੇਂ ਦਿੱਲੀ ਤੋਂ ਕੋਈ ਬੋਲੇ ਪੰਜਾਬ ਦੇ ਖਿਲਾਫ, ਡਟ ਕੇ ਖੜ੍ਹੇ ਨੇ, ਉਹਨੇ ਅੱਜ ਵੀ ਜਿੰਦਾਬਾਦ ਰਹਿਣਾ, ਕੱਲ੍ਹ ਵੀ ਰਹਿਣਾ।
ਅੱਛਾ ਡਾਕਟਰ ਸਾਹਿਬ, ਅੰਤ ਦੇ ਵਿੱਚ ਇੰਨਾ ਦੱਸ ਦਿਓ ਕਿ ਹੁਣ ਗਾਂਹ ਹੋਣ ਕੀ ਵਾਲਾ ਹੈ? ਕਿ ਸੁਨੀਲ ਜਾਖੜ ਨੇ ਜੋ ਗੱਲ ਇਹ ਕਹੀ ਹੈ ਜਾਂ ਆਫ the record ਜਾਂ ਔਨ the record, ਇਹ ਸਿਰਫ ਡਰਾਵਾ ਸੀਗਾ ਜਾਂ ਆਉਂਦਾ ਸਮਾਂ ਕੁਝ ਵੱਖਰਾ ਲੈ ਕੇ ਆਉਣ ਵਾਲਾ ਹੈ?
ਦੇਖੋ, ਮੈਂ ਭਾਰਤੀ ਜਨਤਾ ਪਾਰਟੀ ਦੇ ਅੰਦਰ ਕੀ ਚੱਲ ਰਿਹਾ ਓਨਾ ਕੁ ਤਾਂ ਸਮਝ ਸਕਦਾ, ਲੇਕਿਨ ਮੈਨੂੰ ਨਹੀਂ ਲੱਗਦਾ ਕਿ ਸੁਨੀਲ ਜਾਖੜ ਜਿਹੜੇ ਆ ਹਰਿਆਣਾ ਚੋਣਾਂ ਤੋਂ ਬਾਅਦ ਪੰਜਾਬ 'ਚ ਰਹਿਣਗੇ, ਕਿਉਂਕਿ ਉਹ ਉਹਨਾਂ ਦਾ ਸੰਗਠਨ ਮਹਾਮੰਤਰੀ ਨਾਲ ਤਾਲਮੇਲ ਠੀਕ ਨਹੀਂ ਹੈਗਾ ਅਤੇ ਇਸ ਕਰਕੇ ਜ਼ਿਆਦਾ ਟਾਈਮ ਨਹੀਂ ਕੱਢਣਗੇ। ਨਾਲੇ ਸੁਨੀਲ ਜਾਖੜ ਹੋਰਾਂ ਦੀ ਰਾਣਾ ਸੋਢੀ ਨਾਲ, ਕੇਵਲ ਢਿੱਲੋਂ ਨਾਲ ਵੀ ਠੀਕ ਨਹੀਂ ਹੈ, ਜਦ ਕਿ ਸੰਗਠਨ ਮਹਾਮੰਤਰੀ ਦੀ ਉਹ ਦੋਨਾਂ ਨਾਲ ਠੀਕ ਹੈ, ਇਸ ਕਰਕੇ ਟਸਲ ਪਾਰਟੀ ਚੱਲਦੀ ਵੀ ਪਈ ਹੈ।
ਸੁਨੀਲ ਜਾਖੜ ਨੂੰ ਲੈ ਕੇ ਆਉਂਦਾ ਸਮਾਂ ਕੀ ਲੈ ਕੇ ਆਵੇਗਾ, ਇਹ ਸਮੇਂ ਤੇ ਮੁਨਹੱਸਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।